ਵੀ ਲੋਕਾਂ ਨੂੰ ਨਸ਼ਿਆਂ ਲਈ ਲੈਕਚਰ ਦੇਣਾ, ਸਿਖਾਉਣਾ, ਸਮਝਾਉਣਾ ਵੀ ਕਿਵੇਂ ਆਪਾਂ ਇਹਨੂੰ ਛੱਡ ਸਕਦੇ ਹਾਂ, ਕਿਵੇਂ ਆਪਾਂ ਤੋਂ ਬਾਹਰ ਆ ਸਕਦੇ ਹਾਂ। ਤਾਂ ਪਹਿਲਾਂ ਇਹ ਦੇਖਣਾ ਹੁੰਦਾ ਵੀ ਨਸ਼ਾ ਕਰਨ ਵਾਲੇ ਦਾ ਮਿਜ਼ਾਜ ਕੀ ਆ।
ਜ਼ਿੰਦਗੀ ਇੰਨੀ ਲੰਮੀ ਨਹੀਂ ਕਿ ਹਰ ਤਜਰਬਾ ਆਪਾਂ ਆਪਦੇ ਪਿੰਡੇ ਦੇ ਉੱਤੇ ਕਰੀਏ। ਕੁਝ ਕੁ ਤਜਰਬੇ ਇਹਨਾਂ ਦੇ ਕੋਲੋਂ, ਕੁਝ ਕੁ ਕਿਸੇ ਹੋਰ ਦੇ ਕੋਲੋਂ ਲੈ ਕੇ ਆਪਾਂ ਜਿੰਨੀ ਕੁ ਵੀ ਹੈ ਉਹਨੂੰ ਆਪਾਂ ਅਪਲਾਈ ਕਰੀਏ, ਲਾਗੂ ਕਰੀਏ ਜ਼ਿੰਦਗੀ ਦੇ ਵਿੱਚ।
ਸਹੀ,
ਵਧੀਆ ਢੰਗ ਨਾਲ ਜੀ। ਜਿਹੜਾ ਬੰਦਾ 1 ਤੋਲਾ 2 ਤੋਲਾ ਅਫੀਮ ਖਾਂਦਾ ਹੋਵੇ ਰੋਜ਼, ਜਾਂ ਚਿੱਟਾ ਲੈਂਦਾ ਹੋਵੇ ਗ੍ਰਾਮ 2 ਗ੍ਰਾਮ ਰੋਜ਼, ਉਹਨੂੰ ਮੈਂ ਕਹਾਂ ਵੀ ਤਾਂ ਕੱਲ੍ਹ ਤੋਂ ਨਹੀਂ ਲੈਣਾ, ਆਹ ਦਵਾਈ ਖਾ ਲਾ, ਭੋਰਾ ਤਕਲੀਫ ਨਹੀਂ ਹੁੰਦੀ, ਹੋਰ ਰੱਬ ਤੋਂ ਕੀ ਚਾਹੀਦਾ।
ਬਿਲਕੁਲ। ਮੈਂ ਬਹੁਤ ਸਾਰੇ ਇਹੋ ਜਿਹੇ ਲੋਕਾਂ ਨੂੰ ਜਾਣਦੀ ਆ ਜਿਹੜੇ ਕਹਿੰਦੇ ਨੇ ਵੀ ਅਸੀਂ ਇਹ ਕੈਪਸੂਲ ਖਾਂਦੇ ਆ ਤੇ ਇਸ ਕੈਪਸੂਲ ਨੇ ਅਸਰ ਵੀ ਬਹੁਤ ਵਧੀਆ ਕੀਤਾ, ਵੀ ਉਹ ਕੜਾਕੇ ਜੇ ਨਿਕਲਣੇ ਬੰਦ ਹੋ ਗਏ, ਵੀ ਹੁਣ ਤਾਂ ਬੇਬੇ ਬਾਪੂ ਐ ਭੱਜੇ ਫਿਰਦੇ ਨੇ।
ਕੀਤਾ। ਹਾਂ,
ਕੀ ਪਾਉਣੇ ਕੀ ਉਹਦੇ ਵਿੱਚ?
ਵੀ ਦੁੱਖ ਨੂੰ ਵੀ ਹੱਸ ਕੇ ਸਹੋ ਔਰ ਉਹਨੂੰ ਹੱਸਦੇ ਖੇਡਦੇ ਉਹਦੇ ਨਾਲ ਉਹਦਾ ਇਲਾਜ ਕਰੋ।
ਬਹੁਤ ਖੂਬ।
ਵੱਡੇ ਹਸਪਤਾਲਾਂ 'ਚ ਜਦੋਂ ਆਪਾਂ ਜਾਂਦੇ ਹਾਂ ਉਦੋਂ ਹੀ ਜਾਓ ਜਦੋਂ ਕੋਈ ਐਮਰਜੈਂਸੀ ਆਉਂਦੀ ਹੈ। ਦੰਦ ਦਾ ਐਕਸਰੇ ਕਰਾ ਕੇ ਲਿਆ, ਤੇਰਾ ਤਾਂ ਐਂ ਹੋ ਗਿਆ, ਉਹ ਹੋ ਗਿਆ, ਘਰ ਕਰਾ ਕੇ ਟੀਕਾ ਲਾਉਣਾ ਇੱਕ, ਉਹਦਾ ਘਰੇ ਵੀ ਲੱਗ ਜਾਣਾ। ਮਤਲਬ ਕਹਿਣ ਦਾ ਵੀ ਉਹ ਫਿਰ ਕਈ ਵਾਰੀ ਚੀਜ਼ਾਂ ਜਿਹੜੀਆਂ ਨੇ ਉਹ ਵੈਦ ਹੀ ਤੁਹਾਨੂੰ ਸੰਭਾਲ ਸਕਦੇ ਆ। ਕੋਈ ਬਜ਼ੁਰਗ ਐਂ ਆਉਂਦਾ ਨਾ ਤੁਰ ਕੇ ਐਂ, ਟਹਿਣਾ ਸਾਹਿਬ ਆਪਣੀ 60 ਦੀ ਹੋ ਗਈ, ਦਿਖਣ ਲੱਗ ਜਾਂਦਾ ਵੀ ਸੰਭਲ ਕੇ ਚੱਲੋ, ਖਾਣਾ ਪੀਣਾ ਠੀਕ ਰੱਖੋ ਔਰ ਦਵਾਈ ਹਰ ਚੀਜ਼ ਨੂੰ ਦੇਖ ਕੇ ਖਾਓ।
ਜਿਹੜੇ ਪੰਜਾਬ ਦੇ 800 ਤੋਂ ਵੱਧ ਜਿਹੜੇ ਆਮ ਆਦਮੀ ਕਲੀਨਿਕ ਆ, ਉਹਨਾਂ ਦੇ ਸਰਵੇ ਦੀ ਰਿਪੋਰਟ ਆ ਕਿ ਪੰਜਾਬ ਦੇ ਹਰ ਨੌਵੇਂ ਬੰਦੇ ਨੂੰ ਸ਼ੂਗਰ ਆ।
ਜੀ।
ਤੇ ਪੰਜਾਬੀ ਭਾਵੇਂ ਮਿੱਠਾ ਬੋਲਣਾ ਘਟਾ ਗਿਆ, ਪਰ ਮਿੱਠਾ ਸਰੀਰ 'ਚ ਵੱਧ ਗਿਆ।
ਪਰ ਇੱਕ ਗੱਲ ਹੈ ਟਹਿਣਾ ਸਾਹਿਬ, ਇਹ ਉਹ ਰਿਪੋਰਟ ਹੈ ਜਿਹੜੀ ਹਲੇ ਟੈਸਟ ਹੋ ਗਈ,
ਹਾਂ
ਜੀ,
ਜਿਹੜੇ ਬਚਦੇ ਨੇ ਟੈਸਟ ਤੋਂ, ਟੈਸਟ ਹੀ ਨਹੀਂ ਕਰਾਉਂਦੇ ਡਰਦੇ ਮਾਰੇ,
ਹਾਂ,
ਸਹੀ।
ਉਹਨਾਂ ਦੀ ਗਿਣਤੀ ਅਲੱਗ ਹੈ। ਪਿਆਰੇ ਦੋਸਤੋ, ਅੱਜ ਮੈਂ ਜ਼ਿਆਦਾ ਕੁਝ ਨਹੀਂ ਕਹਿਣਾ ਕਿਉਂਕਿ Subhash Goyal ਹੈਲਥ ਸ਼ੋਅ 'ਚ ਆਏ ਨੇ ਹਰਮਨ ਜੀ ਤੇ ਸਵਰਨ ਟਹਿਣਾ। ਜਿਵੇਂ ਅਸੀਂ ਆਪਣੀਆਂ ਜੜੀ ਬੂਟੀਆਂ ਦੇ ਨਾਲ ਲੋਕਾਂ ਦਾ ਇਲਾਜ ਕਰਦੇ ਹਾਂ, ਉਵੇਂ ਹੀ ਇਹ ਆਪਣੀਆਂ ਪਿਆਰੀਆਂ ਪਿਆਰੀਆਂ ਗੱਲਾਂ ਦੇ ਨਾਲ ਲੋਕਾਂ ਦੇ ਦਿਲਾਂ ਤੇ ਰਾਜ ਕਰਦੇ ਆ। Subhash Goyal ਹੈਲਥ ਸ਼ੋਅ ਦੇ ਵਿੱਚ ਟਹਿਣਾ ਸਾਹਿਬ ਤੇ ਉਹਨਾਂ ਦੇ ਨਾਲ ਮੈਡਮ ਹਰਮਨ ਥਿੰਦ ਆਏ ਨੇ, ਬੜਾ ਸਵਾਗਤ ਹੈ ਉਹਨਾਂ ਦਾ। ਔਰ ਅੱਜ ਲੱਗਦਾ ਹੈ ਕਿ ਬਹੁਤ ਵਧੀਆ ਵਿਚਾਰ ਹੋਣਗੇ ਆਯੁਰਵੈਦਿਕ ਟਰੀਟਮੈਂਟ ਨੂੰ ਲੈ ਕੇ, ਲੋਕਾਂ ਦੀ ਸਿਹਤ ਨੂੰ ਲੈ ਕੇ, ਕਿਉਂਕਿ ਟਹਿਣਾ ਸਾਹਿਬ ਦੇ ਨਾਲ ਤਾਂ ਲੋਕਾਂ ਨੇ ਸਾਨੂੰ ਹਮੇਸ਼ਾ ਦੇਖਿਆ ਇੰਡੀਆ 'ਚ ਵੀ ਤੇ ਦੁਬਈ 'ਚ ਵੀ, ਲੇਕਿਨ ਹਰਮਨ ਥਿੰਦ ਮੈਡਮ ਨੂੰ ਅੱਜ ਪਹਿਲੀ ਵਾਰੀ ਸਾਡੇ ਸ਼ੋਅ 'ਚ ਅਸੀਂ ਬੁਲਾਇਆ ਔਰ ਉਹਨਾਂ ਨੇ ਪਹਿਲੇ ਸੱਦੇ ਤੇ ਆਉਣ ਦਾ ਵੀ ਸਾਨੂੰ ਜਿਹੜਾ ਮਾਣ ਬਖਸ਼ਿਆ, ਇਹ ਵੀ ਬੜੀ ਗੱਲ ਹੈ। ਔਰ ਉਮੀਦ ਕਰਦੇ ਹਾਂ ਕਿ ਆਉਂਦੇ ਵੀ ਰਹਿਣਗੇ। ਤੇ ਰਲ ਮਿਲ ਕੇ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਟਹਿਣਾ ਸਾਹਿਬ ਤੁਹਾਡਾ ਵੀ, ਮੈਡਮ
ਬਹੁਤ ਮਿਹਰਬਾਨੀ ਜੀ, ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਜੀ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ Subhash Goyal ਹੈਲਥ ਸ਼ੋਅ ਦੇ ਵਿੱਚ।
ਹੋਰ ਸੁਣਾਓ, ਕੀ ਹਾਲ ਚਾਲ ਨੇ?
ਮੈਂ ਪਹਿਲਾਂ ਆਪਣੇ ਮਨ ਦੇ ਵਿਚਾਰ ਸਾਂਝੇ ਕਰਨਾ, ਕਿਉਂਕਿ ਚੱਜ ਦਾ ਵਿਚਾਰ ਪ੍ਰੋਗਰਾਮ ਅਸੀਂ ਕਰਦੇ ਹਾਂ ਤੇ ਫਿਰ ਮਨ ਦੇ ਵਿਚਾਰ ਪਹਿਲਾਂ ਆਉਣੇ ਚਾਹੀਦੇ ਵੀ ਮੈਂ ਬਹੁਤ ਉਤਸੁਕ ਹਾਂ, ਕਿਉਂਕਿ ਹਮੇਸ਼ਾ ਗਾਹੇ ਬਗਾਹੇ ਟਹਿਣਾ ਸਾਹਿਬ ਤੁਹਾਡਾ ਜ਼ਿਕਰ ਕਰਦੇ ਨੇ, ਤੁਹਾਡੀ ਗੱਲ ਹੁੰਦੀ ਹੈ ਕਿ ਗੋਇਲ ਸਾਹਿਬ ਐਂ ਕਹਿੰਦੇ ਆ, ਗੋਇਲ ਸਾਹਿਬ ਐਂ ਕਹਿੰਦੇ ਆ, ਤੇ ਮੈਂ ਕਿਹਾ ਵੀ ਐਤਕੀ ਮੈਂ ਜਾ ਕੇ ਵੇਖਣਾ ਵੀ ਗੋਇਲ ਸਾਹਿਬ ਕੀ ਕੀ ਕਹਿੰਦੇ ਆ।
ਹਾਂ ਜੀ,
ਹਾਂ, ਅਸੀਂ ਨਾ ਜਦੋਂ ਸਵੇਰੇ ਪ੍ਰਾਈਮ ਏਸ਼ੀਆ ਤੇ ਪਹੁੰਚ ਜਾਂਦੇ ਆ, ਚੱਜ ਦਾ ਵਿਚਾਰ ਦੇ ਲਈ ਖਬਰਾਂ ਅਸੀਂ ਕੱਢਦੇ ਆ, ਘੱਟੋ ਘੱਟ ਅਸੀਂ 10-12 ਅਖਬਾਰਾਂ ਨੂੰ ਚੰਗੀ ਤਰ੍ਹਾਂ ਪੜ੍ਹਦੇ ਤੇ ਪੀਂਦੇ ਆ।
ਕਿਆ ਬਾਤ ਹੈ। ਹੂੰ ਹੂੰ ਹੂੰ
ਜੀ।
ਤੇ ਉਦੋਂ ਮੇਰਾ ਖਿਆਲ ਆ ਵੀ ਹਰ ਰੋਜ਼ 2-3 ਵਾਰ ਤੁਹਾਡਾ ਜ਼ਿਕਰ ਹੁੰਦਾ। ਤੇ ਮੈਂ ਤੁਹਾਡੇ ਉੱਤੇ ਇੱਕ ਬੋਲੀ ਵੀ ਬਣਾਈ ਆ
ਕਿਆ ਬਾਤ। ਹਾਂ
ਆਏ ਹਾਏ,
ਕਿ ਹੰਸ ਨੂੰ ਨਹੀਂ ਜਾਣਦੀ ਤੂੰ ਕੋਇਲ ਨੂੰ ਨਹੀਂ ਜਾਣਦੀ, ਹੰਸ ਨੂੰ ਨਹੀਂ ਜਾਣਦੀ ਤੂੰ ਕੋਇਲ ਨੂੰ ਨਹੀਂ ਜਾਣਦੀ, ਵੱਡੀਏ ਮਜਾਜਣੇ Subhash Goyal ਨੂੰ ਨਹੀਂ ਜਾਣਦੀ।
ਹਾਂ,
ਵਾਹ ਵਾਹ ਵਾਹ। ਮੈਨੂੰ ਲੱਗਦਾ ਵੀ ਹੁਣ ਕੋਈ ਮਜਾਜਣ ਇਹੋ ਜਿਹੀ ਹੋਊਗੀ ਨਹੀਂ ਜਿਹੜੀ ਨਾ ਜਾਣਦੀ
ਹਾਂ,
ਹਾਂ,
ਹੋਵੇ, ਹਨਾ, ਹੁਣ ਸਾਰੇ ਹੀ ਜਾਣਦੇ ਨੇ।
ਜਿਹੜੀ ਨਾ ਜਾਣਦੀ, ਬਿਲਕੁਲ।
ਹੁਣ ਤਾਂ ਤੁਸੀਂ ਚੀਜ਼ਾਂ ਹੀ ਇੰਨੀਆਂ ਬਣਾਤੀਆਂ, ਜਿਹੜੀ ਚੀਜ਼ ਚੱਕਦੇ ਆ ਕੁੜੀ ਦੀ ਸੁਹਾਗ ਪਟਿਆਰੀ ਵਾਂਗੂ, ਆਹ ਦੇਖ ਲਓ, ਆਹ ਲਓ, ਮੈਨੂੰ ਵਿੱਚ ਲੱਗਦਾ ਜਿਵੇਂ ਬੁਰਜ ਖਲੀਫਾ ਨਿਕਲਣ ਲੱਗਾ ਵਿੱਚੋਂ।
ਹੂੰ ਹੂੰ।
ਹਰ ਚੀਜ਼ ਤੁਹਾਡੀ ਅਲੱਗ ਆ, ਹਰ ਚੀਜ਼ ਵੱਖਰੀ ਹੈ ਤੁਹਾਡੀ।
ਇਹ ਵੀ ਟਹਿਣਾ ਸਾਹਿਬ ਸੱਚਮੁੱਚ ਬੁਰਜ ਖਲੀਫਾ, ਇਹਨੂੰ ਜੇ ਕੋਈ ਯੂਜ਼ ਕਰ ਲਵੇ, ਮਤਲਬ ਰਾਤ ਨੂੰ ਸੌਣ ਲੱਗੇ ਚਿਹਰੇ ਤੇ ਲਾਉਣਾ, ਲਾਉਣ ਤੋਂ ਪਹਿਲਾਂ ਕੀ ਕੀ ਕਰਨਾ ਆਪਾਂ ਗੱਲਾਂ ਬਾਤਾਂ ਕਰਾਂਗੇ।
ਹਾਂ,
ਇਹਨੂੰ ਜੇ ਕੋਈ ਰਾਤ ਨੂੰ ਚਿਹਰੇ ਤੇ ਮਲ ਲਵੇ ਨਾ ਜੀ, ਚਿਹਰਾ ਬਿਲਕੁਲ ਜਿਵੇਂ ਹਰਮਨ ਥਿੰਦ ਮੈਡਮ ਦਾ ਚਮਕ ਰਿਹਾ, ਇਦਾਂ ਚਮਕਦਾ ਰਹੂਗਾ।
ਜੀ,
ਹੁਣ ਮੈਂ ਤੇ ਅੱਜ ਗੱਲਾਂ ਕਰਨੀਆਂ ਸੀ ਬਿਊਟੀ ਤੇ, ਪਰ ਸਾਡੀ ਭੈਣ ਸੋਹਣੀ ਨਹੀਂ ਲੱਗਦੀ, ਇਹਨੂੰ ਕੀ ਦੱਸਾਂ ਮੈਂ ਕੀ ਕਰਨਾ, ਇਹ ਤਾਂ ਪਹਿਲਾਂ ਹੀ ਠੀਕ ਆ।
ਕੀ ਬਾਤ ਹੈ।
ਮੈਨੂੰ ਪੁੱਛੋ ਨਾ, ਇਹ ਮੈਂ ਇਹ ਲਾ ਕੇ 3-4 ਇਹ ਡੱਬੀਆਂ,
ਹਾਂ ਹਾਂ
ਹਾਂ,
ਇਹ ਲਾ ਕੇ ਤੇਲ ਤੂਲ, ਤੇ ਮੈਂ 3 ਕੁ ਮਹੀਨਿਆਂ ਬਾਅਦ ਆਊਂ ਤੇ ਫਿਰ ਕਹੂੰ ਮੇਰੀ ਤਵਚਾ ਹੀ ਐਸੀ ਕਿ ਉਮਰ ਕਾ ਪਤਾ ਹੀ ਨਹੀਂ ਚਲਤਾ।
ਹਾਂ, ਕਿਆ, ਹਾਂ।
ਆਏ ਹਾਏ, ਕੀ ਬਾਤ ਹੈ। ਅਗਲੇ ਪ੍ਰੋਗਰਾਮ ਦੇ ਵਿੱਚ ਅਸੀਂ ਪੂਰੀ ਮਸ਼ਹੂਰੀ ਕਰਾਂਗੇ।
ਹੋਰ ਸੁਣਾਓ ਟਹਿਣਾ ਸਾਹਿਬ, ਕਿਵੇਂ ਆ ਲਾਈਫ, ਕਿਵੇਂ ਚੱਲ ਰਹੀ ਆ?
ਬਹੁਤ ਵਧੀਆ, ਚੜ੍ਹਦੀ ਕਲਾ, ਮੈਨੂੰ ਬਹੁਤ ਚੰਗਾ ਲੱਗਦਾ। ਅਸਲ ਦੇ ਵਿੱਚ ਗੱਲ ਇਹ ਆ, ਕਾਰੋਬਾਰੀ ਗੱਲਾਂ ਇੱਕ ਪਾਸੇ, ਪ੍ਰੋਗਰਾਮ ਇੱਕ ਪਾਸੇ, ਤੁਹਾਨੂੰ ਮਿਲ ਕੇ ਨਾ ਚਾਅ ਚੜ੍ਹਦਾ।
ਕਿਆ ਬਾਤ,
ਚਾਅ ਤਾਂ ਚੜ੍ਹਦਾ ਕਿਉਂਕਿ ਤੁਸੀਂ ਮਲਵਈ ਹੋ, ਮਾਲਵੇ ਵਾਲੇ ਸਾਡੇ ਸਾਰੀ ਭੈਣਾਂ ਵੀਰ ਆ, ਦੁਆਬੇ ਮਾਝੇ ਪੁਆਧ ਵਾਲੇ, ਪਰ ਤੁਹਾਡੀ ਬੋਲੀ ਆ ਜਿਹੜੀ ਬਠਿੰਡੇ ਦੀ ਕੱਕੇ ਰੇਤੇ ਵਰਗੀ, ਇਹ ਸਾਨੂੰ ਸੁਣ ਕੇ ਨਾ ਉਹ ਇਉਂ ਲੱਗਦਾ ਵੀ ਨਹੀਂ ਯਾਰ ਆਪਾਂ ਇੱਕੋ ਪਿੰਡ ਦੇ ਜਾਏ ਆ, ਇੱਕੋ ਬੰਬੀ ਤੇ ਬਹਿੰਦੇ ਰਹੇ ਆ, ਇੱਕੋ ਸੱਥ ਦੇ ਵਿੱਚ ਨਾਜਰਾ ਲਾ ਸੀਪ ਦੀ ਬਾਜ਼ੀ ਸੱਥਾਂ ਖਾਲੀ ਹੋ ਚੱਲੀਆਂ,
ਹਾਂ, ਕਿਆ ਬਾਤ, ਕਿਆ ਬਾਤ,
ਖਾਲੀ ਹੋ ਚੱਲੇ
ਇਹੋ ਜਿਹੀਆਂ ਗੱਲਾਂ ਕਰਦੇ ਰਹੇ ਆ।
ਬਿਲਕੁਲ।
ਤੇ ਬਸ ਇਹ ਅਲੱਗਾ ਚਾਅ।
ਇਹ ਨਾ ਜੀ ਬੋਲੀ ਸਾਨੂੰ ਬਚਪਨ 'ਚ ਮਿਲ ਗਈ, ਔਰ ਮੈਨੂੰ ਚੰਡੀਗੜ੍ਹ ਆਏ ਨੂੰ ਵੀ 30 ਸਾਲ ਹੋ ਗਏ ਘੱਟੋ ਘੱਟ, ਇੱਥੇ ਵੀ ਨਹੀਂ ਗਈ।
ਜੀ।
ਮੇਰੇ ਬੱਚੇ ਇੱਥੇ ਪੈਦਾ ਹੋਏ ਚੰਡੀਗੜ੍ਹ 'ਚ, ਉਹ ਵੀ ਇੰਨੀ ਵਧੀਆ ਪੰਜਾਬੀ ਬੋਲਦੇ ਆ, ਮਤਲਬ ਤੁਸੀਂ ਕਹਿ ਹੀ ਨਹੀਂ ਸਕਦੇ ਵੀ ਬੱਚੇ ਚੰਡੀਗੜ੍ਹ ਬਾਹਰ ਆ।
ਤੇ ਨਾਲੇ ਚੰਡੀਗੜ੍ਹ ਦੇ ਵਿੱਚ ਰਹਿ ਕੇ ਸ਼ੁੱਧ ਖਾਲਸ ਪੰਜਾਬੀ ਬੋਲਣਾ ਇਹ ਬੜੀ ਵੱਡੀ ਗੱਲ ਆ, ਨਹੀਂ ਤਾਂ ਹਮਕਾ ਤੁਮਕਾ ਨੇ ਮਾਰ ਲਿਆ ਸਾਨੂੰ।
ਹਾਂ, ਸ਼ੁੱਧ, ਹਾਂ ਬਿਲਕੁਲ।
ਅਰੇ ਜ਼ਰਾ ਇਧਰ ਆਨਾ ਸਾਇਰਾ, ਇਹ ਮੇਰਾ ਨਖੂਨ ਬੜਾ ਹੋ ਗਿਆ।
ਆਏ
ਸਾਡੀ ਹਿੰਦੀ, ਮੈਂ ਕਿਸੇ ਜ਼ੁਬਾਨ ਦੇ ਖਿਲਾਫ ਨਹੀਂ, ਸਾਡੀ ਮਾਂ ਦੀ ਬੋਲੀ, ਉਹਦੀ ਮਾਂ ਦੀ ਬੋਲੀ, ਉਹਦੀ ਮਾਂ ਦੀ ਬੋਲੀ, ਉਹਦੀ ਮਾਂ ਦੀ ਬੋਲੀ, ਜਿਹੜੀ ਬੋਲੀ 'ਚ ਸਾਨੂੰ ਲੋਰੀਆਂ ਮਿਲੀਆਂ ਤੇ ਜਿਹੜੀ ਬੋਲੀ 'ਚ ਸਾਡੇ ਵੈਣ ਪੈਣੇ ਆ,
ਹੂੰ ਹਾਂ
ਹੂੰ
ਹਾਂ ਹਾਂ, ਬਿਲਕੁਲ।
ਸਾਡੀ ਉਹ ਵੀ ਸ਼ੁੱਧ ਨਹੀਂ ਰਹੀ। ਖੁਰਾਕਾਂ ਸ਼ੁੱਧ ਕਿੱਥੇ ਰਹਿਣੀਆਂ, ਮਨੁੱਖ ਅੰਦਰੋਂ ਖਾਲਸ ਕਿੱਥੇ ਰਹਿਣਾ।
ਬਹੁਤ ਲੋਕ ਨੇ ਜਿਹੜੇ ਮਤਲਬ ਮੈਨੂੰ ਆ ਕੇ ਮਿਲਦੇ ਆ ਟਹਿਣਾ ਸਾਹਿਬ ਤੁਹਾਡੇ ਵਾਂਗੂ, ਉਹ ਕਹਿੰਦੇ ਗੋਇਲ ਸਾਹਿਬ ਅਸੀਂ ਤਾਂ ਐਂ ਦੇਖਣ ਆਏ ਸੀ ਵੀ ਇੰਨੀ ਖਾਲਸ ਪੰਜਾਬੀ। ਮੈਂ ਕਿਹਾ ਵੀ ਮੈਨੂੰ ਤਾਂ ਸੱਚੀ ਨਹੀਂ ਆਉਂਦੀ, ਮੈਂ ਤਾਂ ਤੋਤੇ ਹੀ ਸਿੱਖੀ ਆ।
ਹੂੰ
ਕਿਉਂ ਮੇਰੀ ਇੱਕ ਆਦਤ ਹੈ ਟਹਿਣਾ ਸਾਹਿਬ, ਮੈਂ ਜਦੋਂ ਇੱਥੇ ਪੰਚਾਇਤ ਭਵਨ ਹੈ, ਕਿਸਾਨ ਭਵਨ ਹੈ, ਦੋ ਭਵਨ ਨੇ ਆਪਣੇ ਪੰਜਾਬੀ ਉੱਥੇ ਨਾ ਜੀ ਮੈਂ ਨਸ਼ਿਆਂ ਤੇ ਕੰਮ ਕਰਦਾ ਸੀਗਾ ਵੀ
ਜੀ।
ਹੂੰ
ਲੋਕਾਂ ਨੂੰ ਨਸ਼ਿਆਂ ਲਈ ਲੈਕਚਰ ਦੇਣਾ, ਸਿਖਾਉਣਾ, ਸਮਝਾਉਣਾ ਵੀ ਕਿਵੇਂ ਆਪਾਂ ਇਹਨੂੰ ਛੱਡ ਸਕਦੇ ਹਾਂ, ਕਿਵੇਂ ਆਪਾਂ ਤੋਂ ਬਾਹਰ ਆ ਸਕਦੇ ਹਾਂ। ਤਾਂ ਪਹਿਲਾਂ ਇਹ ਦੇਖਣਾ ਹੁੰਦਾ ਵੀ ਨਸ਼ਾ ਕਰਨ ਵਾਲੇ ਦਾ ਮਿਜ਼ਾਜ ਕੀ ਆ।
ਹੂੰ
ਜੇ ਅਸੀਂ ਉਹਦਾ ਮਿਜ਼ਾਜ ਨਹੀਂ ਜਾਣਦੇ, ਅਸੀਂ ਉਹਨੂੰ ਦੱਸਾਂਗੇ ਕੀ?
ਹੂੰ
ਔਰ ਮੈਂ ਨਾ ਜੀ ਇੱਥੇ ਮਤਲਬ ਕਿ ਜਦੋਂ ਅਸੀਂ 96 97 ਦੀਆਂ ਗੱਲਾਂ ਨੇ, ਕਿਸਾਨ ਭਵਨ 'ਚ ਉਦੋਂ 50-60 ਰੁਪਏ ਰਾਤ ਕੱਟਣ ਦੇ ਲੈਂਦੇ ਸੀ ਇੱਕ ਬੈੱਡ ਦੇ।
ਅੱਛਾ।
ਮੈਂ ਜਾ ਕੇ ਜੀ ਉੱਥੇ ਸੌਂ ਜਾਣਾ, ਘਰੋਂ ਜਾਣਾ ਨਿਕਲ ਕੇ, ਜਾ ਕੇ ਕਿਸਾਨ ਭਵਨ 'ਚ ਮੰਜਾ ਬੁੱਕ ਕਰਾਉਣਾ ਤੇ ਉਹ 'ਚ ਸੌਂ ਜਾਣਾ।
ਹੂੰ
ਉੱਥੇ 40-50 ਬੰਦੇ ਹੋਰ ਪਏ ਹੁੰਦੇ ਉੱਥੇ, ਕਿਉਂਕਿ 50 ਬੈੱਡ ਹੁੰਦੇ ਨੇ ਉਹਦੇ ਵਿੱਚ, ਹਲੇ ਵੀ ਉਵੇਂ ਹੀ ਸਾਂਝਾ ਰੂਮ ਹੁੰਦਾ ਸੀ। ਤੇ ਉਹਦੇ ਵਿੱਚ ਕੋਈ ਕਿਹੜੇ ਪਿੰਡੋਂ ਆਇਆ, ਕੋਈ ਕਿਹੜੇ ਜਗ੍ਹਾ ਤੋਂ ਆਇਆ, ਪੰਜਾਬੀ ਠੇਠ ਪੰਜਾਬੀ ਬੰਦੇ ਤੇ ਉਹ ਪਏ ਹੋਇਆ ਕਰਨ।
ਹੂੰ।
ਤੇ ਕੋਈ ਮੰਤਰੀ ਨੂੰ ਮਿਲਣ ਆਇਆ ਸੀ, ਕੋਈ ਕਿਸੇ ਪੇਸ਼ੀ ਤੇ ਆਇਆ ਸੀ, ਉਹਦਾ ਡੇਟ ਲੰਘ ਗਈ, ਰਾਤ ਨੂੰ ਕੱਟਣੀ ਪੈ ਗਈ। ਤੇ ਉਹ ਫਿਰ ਰਾਤ ਨੂੰ ਗੱਲਾਂ ਸੁਣਾਉਣ ਵੀ ਉਹ ਫਲਾਣੇ ਦੀ ਯਾਰ ਉਹ ਐਂ ਹੋ ਗਈ, ਉਹ ਫਲਾਣਾ ਐਂ ਹੋ ਗਿਆ, ਉਹਦਾ ਮੁੰਡਾ ਯਾਰ ਐਂ ਕਰਨ ਲੱਗ ਗਿਆ।
ਹੂੰ
ਉਹ ਇੰਨੀ ਵਧੀਆ ਬੋਲੀ ਬੋਲਿਆ ਕਰਨ
ਜੀ।
ਹੂੰ
ਤੇ ਮੈਂ ਉੱਥੇ ਭਾਈ ਕੰਬਲ ਜਿਹਾ ਲੈ ਕੇ ਪਿਆ ਰਿਹਾ ਕਰਾਂ ਹੈ ਜੀ, ਸਾਰੀਆਂ ਗੱਲਾਂ ਸੁਣਨੀਆਂ।
ਵਾਹ।
ਜੀ।
ਹਾਂ
ਤੇ ਨਾਲ ਉਹਨਾਂ ਨੇ ਵਿੱਚ ਐਂ ਕਹਿ ਦੇਣਾ, ਆਹ ਇੱਕ ਊਈਂ ਪਿਆ, ਪਤਾ ਨਹੀਂ ਜਾਗਦਾ ਕਿ ਸੁੱਤਾ ਪਿਆ।
ਹਾਂ।
ਤੇ ਹੌਲੀ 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 ਉਹ ਚੀਜ਼ਾਂ ਸਿੱਖੀਆਂ ਜੀ। ਫਿਰ ਉੱਥੋਂ ਮੈਂ ਜਾਣ ਲੱਗ ਗਿਆ ਹਾਤਿਆਂ 'ਚ, ਜਿੱਥੇ ਲੋਕ ਬਹਿ ਕੇ ਦਾਰੂ ਪੀਂਦੇ ਆ, ਉੱਥੇ ਜਾ ਕੇ ਬਹਿ ਜਾਣਾ, ਕੋਕਾ ਕੋਲਾ ਪਾ ਕੇ ਗਲਾਸ 'ਚ ਆਰਾਮ ਨਾਲ ਬੈਠੇ ਰਹਿਣਾ।
ਅੱਛਾ। ਹਾਂ।
ਤੇ ਜਦੋਂ ਪਹਿਲਾਂ ਪਹਿਲਾਂ ਤਾਂ ਥੋੜ੍ਹੇ ਜਿਹੇ ਉਹ ਇੱਕ ਇੱਕ ਦੋ ਦੋ ਪੈਗ ਜਦੋਂ ਲਾਉਂਦੇ ਨੇ, ਉਹ ਮਾਹੌਲ ਹੁੰਦਾ ਵੀ ਉਹ ਲਾਲਾ ਮਰਦਾ ਨਹੀਂ। ਉਹ ਕਹਿੰਦਾ ਨਹੀਂ ਯਾਰ, ਡਾਕਟਰ ਨੇ ਕਿਹਾ ਲੀਵਰ ਖਰਾਬ ਆ, ਮੈਂ ਨਹੀਂ ਪੀਣੀ, ਮੈਂ ਤਾਂ ਅੱਜ ਤੇਰੇ ਨਾਲ ਉਹੀ ਬਹਿਣ ਆਇਆ, ਵੀ ਉਹੀ ਬਹਿਣ ਆਇਆ, ਸਹੁਰੇ ਦੇ ਘਰੇ ਹੀ ਬੈਠਾ ਰਹਿੰਦਾ।
ਹੂੰ ਹੂੰ
ਤੇ ਉਹ ਕਹਿੰਦੇ ਨਹੀਂ ਨਹੀਂ ਕੁਛ ਕਰਦੇ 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 ਹੌਲੀ ਹੌਲੀ ਫਿਰ ਉਹ ਕਹਿੰਦੇ ਡਾਕਟਰ ਤਾਂ ਉਹੀ ਕਹੀ ਜਾਂਦੇ ਨੇ, ਚੱਲ ਲਾ ਹੀ ਲੈ 1 2 4।
ਹੂੰ
ਫਿਰ ਤੇ ਕਈਆਂ ਦੀ ਨਿਗਾਹ ਮੇਰੇ ਤੇ ਹੀ ਪੈ ਜਾਂਦੀ, ਕਿਉਂਕਿ ਮੈਨੂੰ ਜਾਣਦਾ ਤਾਂ ਕੋਈ ਨਹੀਂ ਸੁਣਦਾ ਉਦੋਂ।
ਜੀ।
ਉਹ ਕਹਿੰਦੇ ਯਾਰ ਆਹ ਇੱਕ ਪਤਾ ਨਹੀਂ ਕੀ ਪਾਈ ਬੈਠਾ, ਹਟਦੇ ਨੇ, ਇੱਕੋ ਗਲਾਸ ਜਿਹਾ ਫੜੀ ਬੈਠਾ, ਨਾ ਪੀਂਦਾ ਨਾ ਡੋਲਦਾ ਹੀ ਬੈਠਾ।
ਹਾਂ।
ਤੇ ਮੈਂ ਉਹੀ ਬੈਠਾ ਰਿਹਾ। ਉਹਨਾਂ ਨੇ ਉਹ ਗੱਲਾਂ ਕਰਨੀਆਂ ਜੀ। ਪਹਿਲਾਂ ਤਾਂ ਦਾਰੂ ਪੀਣ ਤੋਂ ਪਹਿਲਾਂ ਹੋਰ ਗੱਲਾਂ ਹੁੰਦੀਆਂ, ਪਹਿਲੇ ਪੈਗ ਤੋਂ ਬਾਅਦ ਹੋਰ, ਦੂਜੇ ਤੋਂ ਬਾਅਦ ਹੋਰ, ਤੀਜੇ ਤੋਂ ਬਾਅਦ। ਉੱਥੋਂ ਮੈਂ ਸਿੱਖਿਆ ਵੀ ਬੰਦਾ ਜਦ ਪਹਿਲਾ ਪੈਗ ਲਾਉਂਦਾ ਉਦੋਂ ਤਾਂ ਉਹ ਸਿਆਣਾ ਹੁੰਦਾ, ਜਦੋਂ ਦੂਜਾ ਲਾਉਂਦਾ ਉਦੋਂ ਫਿਰ ਥੋੜ੍ਹਾ ਜਿਹਾ ਨਿਆਣਾ ਹੋ ਜਾਂਦਾ, ਜਦੋਂ ਤੀਜਾ ਲਾਉਂਦਾ ਫਿਰ ਨਾ ਆਪਣੇ ਆਪ ਦਾ ਨਾ ਆਪਣੇ ਬਾਪ ਦਾ, ਫਿਰ ਉਹਨੂੰ ਕੁਛ ਪਤਾ ਹੀ ਨਹੀਂ ਹੁੰਦਾ
ਹੂੰ ਸੱਚ ਆ।
ਹੂੰ।
ਹੈ ਜੀ।
ਸਹੀ।
ਤੇ ਉੱਥੋਂ ਸਮਝ ਆਈਆਂ ਗੱਲਾਂ। ਤਾਂ ਇਹ ਚੀਜ਼ਾਂ ਜਦੋਂ ਫਿਰ ਇਹ ਮੈਂ ਸਾਰਾ ਕੁਝ ਦੇਖਦਾ ਗਿਆ ਦੇਖਦਾ ਗਿਆ, ਫਿਰ ਮੈਂ ਇਹਦੇ ਤੇ ਕੰਮ ਕਰਨਾ ਸ਼ੁਰੂ ਕੀਤਾ।
ਹੂੰ
ਟਹਿਣਾ ਸਾਹਿਬ, ਮੇਰੀ ਜਿਹੜੀ ਇਹ ਮਾਂ ਬੋਲੀ ਆ, ਇਹ ਮੈਨੂੰ ਮੇਰੇ ਸਕੂਲ ਚੋਂ ਮਿਲੀ ਹੋਈ ਆ। ਮਾਨਵੀ ਪਿੰਡ ਆ ਮੇਰਾ, ਢੀਂਡਸਿਆਂ ਦਾ ਪਿੰਡ ਆ, ਸਾਰੇ ਜੱਟ ਪੰਜਾਬੀ ਸਾਡੇ ਭਰਾ। ਕਲਾਸ 'ਚ ਮੈਂ ਇਕੱਲਾ ਹੀ ਹੁੰਦਾ ਸੀ ਬਾਣੀਆਂ ਦਾ ਮੁੰਡਾ, ਸਾਰੇ ਸਰਦਾਰਾਂ ਦੇ ਮੁੰਡੇ, ਤੇ ਉਹ ਹੁੰਦਾ ਹੀ ਸੀ ਉਵੇਂ ਦਾ ਮਾਹੌਲ ਉਹੀ ਹੁੰਦਾ ਸੀ।
ਤੇ ਉੱਥੋਂ ਨਾ ਜੀ ਫਿਰ ਚੱਲਦੇ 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 ਕੁਛ ਚੀਜ਼ਾਂ ਇਹੋ ਜਿਹੀਆਂ, ਮਤਲਬ ਬਚਪਨ ਦੇ ਵਿੱਚ ਹੀ ਟੋਭੇ 'ਚ ਵੜਨਾ, ਮੈਂਸ ਦੀ ਪੂੰਛ ਤੇ ਫੜ ਕੇ ਉੱਪਰ ਚੜ੍ਹ ਜਾਣਾ, ਕਦੇ ਗਿਰ ਜਾਣਾ, ਕਦੇ ਡਿੱਗ ਜਾਣਾ, ਮਤਲਬ ਉਹੀ ਠੇਠ ਚੀਜ਼ਾਂ ਕੀਤੀਆਂ ਹੋਈਆਂ।
ਵਾਹ।
ਤੇ ਉਸ ਤੋਂ ਬਾਅਦ ਘਰੇ ਆਉਣਾ, ਘਰੇ ਉਹੀ ਸਾਰਾ ਮਾਹੌਲ ਸੀਗਾ ਜਿਹੜਾ ਸਾਡੇ ਘਰੇ ਚੁੱਲ੍ਹਾ ਬਣਿਆ ਹੋਇਆ ਸੀ, ਹਾਰਾ ਬਣਿਆ ਹੋਇਆ ਸੀ, ਹਰ ਚੀਜ਼ ਸਾਡੇ ਘਰੇ 8-9 ਡੰਗਰ ਸੀਗੇ, ਚਾਰਨ ਜਾਣਾ ਸ਼ਾਮ ਨੂੰ, ਛੋਟੇ ਹੁੰਦੇ ਡੰਡਾ ਜਿਹਾ ਫੜ ਕੇ ਮਗਰ ਮਗਰ ਤੁਰੀ ਜਾਣਾ। ਤੇ ਮਤਲਬ ਉਹ ਸਾਰੀਆਂ ਚੀਜ਼ਾਂ ਉੱਥੋਂ ਹੀ ਸਿੱਖ ਲਈਆਂ। ਕਿਸੇ ਮੱਝ ਨੇ ਗੋਬਰ ਕਰਨਾ, ਤਸਲਾ ਲੈ ਕੇ ਪਹਿਲਾਂ ਹੀ ਖੜ੍ਹ ਜਾਣਾ ਵੀ ਇਹ ਕਰੂਗੀ, ਉਹ ਸਾਰਾ ਮਾਹੌਲ ਦੇਖਿਆ ਹੋਇਆ, ਆਪ
ਹੂੰ
ਜੀ
ਹੰਢਾਇਆ ਹੋਇਆ। ਤਾਂ ਉਹੀ ਚੀਜ਼ਾਂ ਹੁਣ ਮੈਂ ਆਪਣੇ ਘਰੇ ਚੰਡੀਗੜ੍ਹ ਵੀ ਬਣਾਈਆਂ ਹੋਈਆਂ ਨੇ, ਕੋਠੀ ਦੇ ਪਿਛਲੇ ਪਾਸੇ ਚੁੱਲ੍ਹਾ ਵੀ, ਹਾਰਾ ਵੀ, ਹਰ ਚੀਜ਼ ਮੌਜੂਦ ਹੈ। ਤੇ ਉਹ ਮਤਲਬ ਐਸੇ ਤਰ੍ਹਾਂ ਲਾਈਫ ਨੂੰ, ਜ਼ਿੰਦਗੀ ਨੂੰ ਜੀਆ। ਤਾਂ ਸਾਨੂੰ ਇੱਕ ਗੱਲ ਰੂਟ ਨਾਲ ਜੁੜ ਕੇ ਸਮਝ ਆਈ ਵੀ ਆਹ ਜਨਮ ਜਿਹੜਾ ਹੈ
ਹੂੰ
ਇਹ ਇਕੱਲੇ ਪੰਜਾਬ ਦੇ ਲਈ ਬਹੁਤ ਥੋੜ੍ਹਾ, ਪੰਜਾਬ ਦੀ ਸੇਵਾ ਲਈ ਉਹ ਬਹੁਤ ਥੋੜ੍ਹਾ। ਅਸੀਂ ਹੁਣ ਦੇਖੋ ਨਸ਼ਾ ਛਡਾਉਣਾ ਸ਼ੁਰੂ ਕੀਤਾ, ਉਹਦੇ 'ਚ ਲੋਕਾਂ ਦਾ ਪਿਆਰ ਮਿਲਿਆ, ਵਿਸ਼ਵਾਸ ਮਿਲਿਆ। ਲੋਕਾਂ ਦਾ ਪਿਆਰ ਕੀ ਵਿਸ਼ਵਾਸ ਬਹੁਤ ਬੜੀ ਗੱਲ ਹੁੰਦੀ ਆ ਕਿ ਜੇ ਅਸੀਂ ਕਿਸੇ ਨੂੰ ਕਹਿੰਦੇ ਆ ਵੀ ਨਸ਼ਾ ਛੱਡੋ, ਕੀ ਉਹ ਤੁਹਾਡੇ ਤੇ ਵਿਸ਼ਵਾਸ ਕਰਦਾ?
ਹੂੰ
ਤਾਂ ਹੀ ਛੱਡੂਗਾ ਨਾ। ਤੇ ਉਹ ਇੱਕ ਵਿਸ਼ਵਾਸ ਬਣਿਆ ਜੀ, ਬਹੁਤ ਟਾਈਮ ਲੱਗਿਆ। ਹੁਣ ਜਾ ਕੇ ਨਵੰਬਰ 2005 ਤੋਂ ਪ੍ਰੋਪਰ ਦਵਾਈ ਦੇ ਰਹੇ ਹਾਂ।
ਜੀ
ਜਾ ਕੇ ਲੋਕਾਂ ਨੇ ਜਾ ਕੇ ਸਨ 2018-18 ਚ ਸਾਨੂੰ ਗਲ ਪੇਟ ਲਾਇਆ ਚੱਜ ਨਾਲ, ਕਬੂਲ ਕੀਤਾ ਵੀ ਇਹ ਹੁਣ ਇਹ ਗੱਲਬਾਤ ਕਰੂਗੇ, ਕਿਉਂਕਿ ਉਹਨਾਂ ਨੂੰ ਵੀ ਪਤਾ ਲੱਗ ਗਿਆ 20 ਸਾਲ ਦਾ ਇੱਕੋ ਜਗ੍ਹਾ ਬੰਦਾ 25 ਸਾਲ ਦਾ ਧੱਕੇ ਖਾਈ ਜਾਂਦਾ, it means ਹੁਣ ਤਾਂ ਕੁਝ ਹੋ ਹੀ ਗਿਆ।
ਕਬੂਲ ਕੀਤਾ। ਹੂੰ
ਤਾਂ ਉਹ ਦਵਾਈ ਕੰਮ ਕਰਨ ਲੱਗ ਗਈ, ਠੀਕ ਹੋ ਗਿਆ। ਫਿਰ ਕੀ ਹੋਇਆ, ਫਿਰ ਅਸੀਂ ਹੁਣ ਵਰਕ ਸ਼ੁਰੂ ਕੀਤਾ ਗੋਡਿਆਂ ਤੇ, ਡਾਇਬਟੀਜ਼ ਤੇ ਅਸੀਂ ਸ਼ੁਰੂ ਤੋਂ ਕਰ ਰਹੇ ਹਾਂ। ਤਾਂ ਇਹ ਜਿਹੜੀਆਂ ਚੀਜ਼ਾਂ ਸੀਗੀਆਂ ਕਰਦੇ ਕਰਦੇ ਮੇਰੇ ਨਾਲ ਜਿੰਨਾ ਵੀ ਜੁੜਿਆ ਨਾ ਜੀ, ਪੰਜਾਬ ਹੀ ਜੁੜਿਆ।
ਹੂੰ
ਔਰ ਮੈਂ ਪੰਜਾਬ 'ਚ ਹੀ ਮੈਕਸੀਮਮ ਕੈਂਪ ਲਾਏ, ਔਰ ਲੁਧਿਆਣਾ, ਪਟਿਆਲਾ, ਅੰਮ੍ਰਿਤਸਰ, ਜਲੰਧਰ, ਗੁਰਦਾਸਪੁਰ, ਜਿੰਨੀਆਂ ਵੀ ਇਹ ਸਿਟੀਜ਼ ਨੇ, ਇਹਨਾਂ ਦੇ ਵਿੱਚ ਮੈਂ ਸ਼ੁਰੂ ਤੋਂ ਹੀ ਜਾਂਦਾ, ਹੁਣ ਵੀ ਜਾਂਦਾ। ਔਰ ਜਦੋਂ ਮੈਂ ਜਾਂਦਾ ਮੈਨੂੰ ਬਹੁਤ ਮਤਲਬ ਲੋਕ ਮੁਹੱਬਤ ਕਰਦੇ ਨੇ ਉੱਥੇ। ਉਹਨਾਂ ਨੂੰ ਐਂ ਲੱਗਦਾ ਵੀ ਅੱਜ ਕੋਈ ਆਇਆ, ਉਹਨਾਂ ਨੂੰ ਐਂ ਲੱਗਦਾ ਕੋਈ ਸਾਡਾ ਆਇਆ, ਸਾਡੀ ਗੱਲ ਸੁਣੂਗਾ ਇਹ।
ਜੀ
ਔਰ ਅਸੀਂ ਸੁਣਦੇ ਵੀ ਹਾਂ। ਅਸੀਂ ਐਂ ਨਹੀਂ ਹੈ ਵੀ ਆਇਆ ਮਰੀਜ਼ ਤੇ ਸਾਡੇ ਡਾਕਟਰ ਜਾਂ ਵੈਦ ਬੈਠੇ ਆ ਪਰਚੀਆਂ ਬਣਾ ਬਣਾ ਇੱਕੋ ਨਾ, ਉਹਦੀ ਪਹਿਲਾਂ ਪੂਰੀ ਸੁਣਨੀ ਆ। ਭੜਾਸ.com ਲਾਇਆ ਹੁੰਦਾ ਸਾਡਾ, ਜਦੋਂ ਅਸੀਂ ਭੜਾਸ ਕੱਢ ਪਹਿਲਾਂ, ਤੇ ਅੱਧਾ ਮਰੀਜ਼ ਉਦੋਂ ਠੀਕ ਹੋ ਜਾਂਦਾ ਜਦੋਂ ਉਹਦੀ
ਹਾਂ,
ਜੀ,
ਭੜਾਸ ਨਿਕਲ ਜਾਂਦੀ।
ਸੱਚ ਸੱਚ।
ਬਿਲਕੁਲ। ਪਰ ਮੈਨੂੰ ਲੱਗਦਾ ਹੈ ਕਿ ਬਹੁਤੇ ਲੋਕ ਨਾ ਅੱਜ ਉਹ ਪੱਤਰਕਾਰ ਵਾਲੀ ਗੱਲ ਆ ਗਈ ਫਿਰ ਤੋਂ ਵੀ, ਮਾਫ ਕਰਨਾ ਮੈਂ ਤੁਹਾਨੂੰ ਟੋਕਤਾ, ਪਰ ਬਹੁਤੇ ਲੋਕ ਅੱਜ ਦੇ ਸਮੇਂ 'ਚ ਸ਼ਰਾਬ ਨੂੰ ਤਾਂ ਨਸ਼ਾ ਹੀ ਨਹੀਂ ਮੰਨਦੇ।
ਜਦੋਂ ਹੂੰ ਹੂੰ ਹਾਂ ਹਾਂ ਨਹੀਂ ਨਹੀਂ ਕੋਈ ਗੱਲ ਨਹੀਂ,
ਉਹ
ਹਾਂ,
ਹਾਂ ਹੂੰ ਹੂੰ ਹੂੰ
ਕਹਿੰਦੇ ਵੀ ਸ਼ਰਾਬ ਠੀਕ ਹੈ ਪਰ ਚਿੱਟਾ ਚੁੱਟਾ ਨਾ ਲਾਉਂਦਾ ਹੋਵੇ ਕੋਈ, ਹੈ ਨਾ, ਵੀ ਉਹ ਸਿੰਥੈਟਿਕ ਨਸ਼ਾ ਨਾ ਕਰਦਾ ਹੋਵੇ, ਸ਼ਰਾਬ ਦੀ ਤਾਂ ਕੋਈ ਗੱਲ ਨਹੀਂ। ਤੁਹਾਡੇ ਕੋਲ ਵੀ ਬੜੇ ਲੋਕ ਆਉਂਦੇ ਹੋਣਗੇ ਜਿਹੜੇ ਕਹਿੰਦੇ ਹੋਣਗੇ ਵੀ ਇਹ ਮੇਰੇ ਘਰ ਦੇ ਮੈਨੂੰ ਧੱਕੇ ਨਾਲ ਹੀ ਲੈ ਆਏ ਜੀ, ਸ਼ਰਾਬ ਕੋਈ ਨਸ਼ਾ ਥੋੜੀ ਐ, ਐਵੇਂ ਹੀ ਕਹਿੰਦੇ ਨਸ਼ਾ ਛੁਡਾਉਣਾ ਨਸ਼ਾ ਛੁਡਾਉਣਾ, ਹੈ ਨਾ।
ਹੂੰ ਹਾਂ ਨਾਲੇ ਐਂ ਵੀ ਕਹਿੰਦੇ ਹੁੰਦੇ ਨੇ, ਦੇਖੋ ਡਾਕਟਰ ਵੀ ਕਹਿੰਦੇ ਨੇ ਜੀ ਇੰਨੀ ਕੁ ਤਾਂ ਪੀ ਲੈਣੀ ਚਾਹੀਦੀ ਆ।
ਹੂੰ
ਮੈਂ ਕਿਹਾ ਵੀ ਹਾਂ, ਮੈਂ ਕਿਹਾ ਵੀ
ਪਰ ਉਦੋਂ ਪੁੱਛੇ ਵੀ ਕੀ ਇੰਨੀ ਕੁ ਪੀਣਾ, ਇੰਨੀ ਕੁ ਤੋਂ ਤਾਂ ਆਪਾਂ ਸ਼ੁਰੂ ਕਰਦੇ ਹਾਂ।
ਉਹ ਕਹਿੰਦੇ ਇੰਨੀ ਕੁ ਡਾਕਟਰ, ਮੈਂ ਕਿਹਾ ਵੀ ਮੈਨੂੰ ਉਹ ਡਾਕਟਰ ਮਿਲਾ ਪਹਿਲਾਂ ਜਿਹੜਾ ਇੰਨੀ ਕੁ ਕਹਿੰਦਾ, ਜਾਂ ਕੋਈ ਗ੍ਰੰਥ ਦਿਖਾ ਜਿਹਦੇ 'ਚ ਲਿਖਿਆ ਹੋਵੇ ਵੀ ਇੰਨੀ ਕੁ
ਹਾਂ।
ਜੀ
ਪੀਣੀ ਚਾਹੀਦੀ ਆ।
ਹੂੰ ਹੂੰ
ਮੈਂ ਕਿਹਾ ਹੈ ਨਹੀਂ ਕਿਤੇ। ਤੇ ਪਰ ਇਹ ਜ਼ਰੂਰ ਹੈ, ਮੈਂ ਤੈਨੂੰ ਇਹ ਦੱਸ ਸਕਦਾ ਵੀ ਇੰਨੀ ਕੁ ਪੀਣ ਨਾਲ ਕਿੰਨਾ ਨੁਕਸਾਨ ਆ, ਇੰਨੀ ਪੀਣ ਨਾਲ ਕਿੰਨਾ ਤੇ ਇੰਨੀ ਪੀਣ ਨਾਲ ਕਿੰਨਾ।
ਹੂੰ
ਮਤਲਬ ਜਦੋਂ ਬੰਦਾ ਪਾਣੀ 'ਚ ਡੁੱਬਿਆ ਫਿਰ ਤਾਂ ਸਾਹ ਆਇਆ ਕਿ ਨਾ ਆਇਆ।
ਬਿਲਕੁਲ ਸਹੀ ਗੱਲ ਆ ਵੈਰ ਸਾਹਿਬ। ਮੈਂ ਨਾ, ਕਿਉਂਕਿ ਤੁਹਾਡੇ ਨਾਲ ਤਾਂ ਲੰਮੇ ਸਮੇਂ ਤੋਂ ਸਾਂਝ ਆ ਸਾਡੀ, ਪਰ ਮੈਂ ਇਸ ਦਾਰੂ ਦੇ ਵਿੱਚ ਆਪਦੇ ਬਹੁਤ ਕੀਮਤੀ ਸੱਜਣ ਗੁਆਚੇ ਵੇਖੇ ਆ ਤੇ ਦੁਨੀਆ ਤੋਂ ਤੁਰ ਜਾਂਦੇ ਵੇਖੇ ਆ।
ਹੂੰ ਹੂੰ ਗੁਆਚੇ ਵੇਖਿਆ।
ਬੜੇ ਕਲਾ ਦੇ ਧਨੀ, ਬੜੇ ਚੋਟੀ ਦੇ ਪੱਤਰਕਾਰ, ਚੋਟੀ ਦੇ ਗਾਇਕ, ਚੰਗੇ ਨੇਤਾ, ਚੰਗੇ ਬੁਲਾਰੇ, ਚੰਗੇ ਪ੍ਰੋਫੈਸਰ, ਚੰਗੇ ਕਾਰੋਬਾਰੀ, ਚੰਗੇ ਕਾਰੀਗਰ ਤੇ ਦੋ ਤਿੰਨ ਚੰਗੇ ਡਾਕਟਰ, ਜਿਹੜੇ ਕਿ ਲੋਕਾਂ ਦੇ ਪ੍ਰਤੀ ਸੇਵਾ ਦੀ ਭਾਵਨਾ ਵੀ ਰੱਖਦੇ ਸੀ ਕੁਝ ਹੱਦ ਤੱਕ, ਪਰ ਉਹਨੂੰ ਦਾਰੂ ਪੀ ਗਈ ਉਹਨਾਂ ਨੂੰ, ਉਹਨਾਂ ਨੇ ਦਾਰੂ ਨਹੀਂ ਪੀਤੀ।
ਹੂੰ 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 ਪੀ ਗਈ ਜੀ। ਚੰਗੇ ਚੰਗਿਆਂ ਨੂੰ ਪੀਤਾ ਜੀ ਇਹਨੇ।
ਹਾਂ।
ਅਸੀਂ ਟਹਿਣਾ ਸਾਹਿਬ ਕਿੱਥੋਂ ਇੰਟਰਸਟ ਪੈਦਾ ਹੋਇਆ ਇਸ ਕੰਮ 'ਚ ਮੈਨੂੰ, ਸਾਡਾ ਇੱਕ ਦੋਸਤ, ਅਸੀਂ ਵੀ ਪੀਂਦੇ ਰਹੇ ਉਦੋਂ, ਸਾਨੂੰ ਜਦੋਂ ਨਹੀਂ ਸਮਝ ਸੀ, 4-5 ਦੋਸਤ ਹੁੰਦੇ ਸੀ, ਸ਼ਾਮ ਨੂੰ ਰੋਜ਼ ਬਹਿ ਜਾਣਾ। ਤੇ ਚਲੋ ਅਸੀਂ ਤਾਂ ਬਾਣੀਆਂ ਦੇ ਘਰ 'ਚ ਜੰਮੇ ਪਲੇ ਸੀ, ਬਹੁਤ ਮਤਲਬ ਇਸ ਮਾਮਲੇ 'ਚ ਕੌਂਸ਼ੀਅਸ ਸੀਗੇ। ਉਹਦੇ ਨਾਲ ਇੰਨੀ ਕੁ ਲੈਣੀ ਕੋਕਾ ਕੋਲਾ 'ਚ ਪਾ ਕੇ ਉਹਦੇ ਨਾਲ ਹੀ ਕਮਲੇ ਜਿਹੇ ਹੋਣਾ। ਉਹਨੂੰ ਬੜਾ ਸਮਝਾਉਣਾ ਸੀ। ਉਹ ਸੌਰੀ ਦਾ ਬੋਤਲ ਪੀ ਕੇ ਡਕਾਰ ਨਹੀਂ ਸੀ ਮਾਰਦਾ, ਮੁੰਡਾ ਸੀ ਸਾਡੇ ਨਾਲ, ਦੋਸਤ ਸੀਗਾ ਸਾਡਾ ਬਹੁਤ ਵਧੀਆ। ਉਹਦਾ ਵਿਆਹ ਵੀ ਹੋ ਗਿਆ, ਕੁੜੀ ਵੀ ਵਧੀਆ ਮਿਲ ਗਈ। ਫਿਰ ਉਹਨੂੰ ਸਮਝਾਇਆ ਵੀ ਹੁਣ ਤੇ ਅਸੀਂ ਹਲੇ ਉਹ ਤੋਂ ਥੋੜ੍ਹੇ ਜਿਹੇ ਛੋਟੇ ਸੀਗੇ ਤੇ ਉਹ ਨਹੀਂ ਸਮਝਿਆ ਜੀ। ਪਰ ਮੇਰਾ ਇੰਟਰਸਟ ਸ਼ੁਰੂ ਤੋਂ ਮੈਡੀਸਨ 'ਚ ਹੈਗਾ ਸੀ।
ਹੂੰ
ਬਾਪ ਦਾਦਿਆਂ ਤੋਂ ਲੈ ਲਓ, ਪਿੰਡ 'ਚੋਂ ਚੱਲੇ ਆ ਰਹੇ ਸੀ, ਪਿੰਡ 'ਚ ਕਰਿਆਨੇ ਦੀ ਦੁਕਾਨ ਸੀ, ਉੱਥੇ ਵੀ ਹਕੀਮੀ ਚੱਲਦੀ ਰਹਿੰਦੀ ਸੀ ਫਾਦਰ ਸਾਹਿਬ ਉਹਨਾਂ ਦੀ, ਤੇ ਉੱਥੋਂ ਚੱਲਦੇ। ਲੇਕਿਨ ਉਹਨੂੰ ਅਸੀਂ ਬਹੁਤ ਕਹਿਣਾ। ਇੱਕ ਦਿਨ ਟਹਿਣਾ ਸਾਹਿਬ ਆਈ, ਦਇਆਨੰਦ ਹਸਪਤਾਲ ਦੀ ਗੱਲ ਹੈ ਲੁਧਿਆਣੇ, ਸਾਡੇ ਮਲੇਰਕੋਟਲੇ ਤੋਂ ਉਹੀ ਨੇੜੇ ਹੁੰਦਾ ਸੀ, ਜਦ ਐਮਰਜੈਂਸੀ ਆਉਂਦੀ ਵੀ ਦਇਆਨੰਦ ਲੈ ਜਾਓ, ਤੇ ਉੱਥੇ ਲੈ ਗਏ।
ਜੀ।
ਤੇ ਉੱਥੇ ਨਾ ਜੀ ਮਤਲਬ ਡਾਕਟਰਾਂ ਨੇ ਤਾਂ ਮਨਾ ਹੀ ਕਰਤਾ, ਵਾਰਡ ਚੋਂ ਕੱਢ ਕੇ ਜਰਨਲ 'ਚ ਪਾਤਾ। ਜਦੋਂ ਤੀਜੇ ਦਿਨ ਤਾਂ ਸਮਝ ਆ ਗਈ ਸੀ ਵੀ ਜਰਨਲ 'ਚ ਕਿਉਂ ਕੱਢਿਆ, ਵੀ ਉੱਥੇ ਜਦੋਂ ਨਹੀਂ ਸੰਭਲੀ ਗੱਲ ਤੇ ਹੁਣ ਨਿਕਲ ਗਏ। ਤੇ ਉਹਨੇ ਨਾ ਜੀ ਐਂ ਹੱਥ ਫੜਿਆ ਮੇਰਾ ਹੱਥ ਫੜਿਆ ਉਹਨੇ। ਅਸੀਂ 7-8 ਜਾਣੇ ਸੀਗੇ ਇੱਕ ਉਮਰ ਦੇ ਹੀ ਸਾਰੇ, ਉਦੋਂ ਪੁਰਾਣੀ ਗੱਲ ਆ, ਉਦੋਂ ਤਾਂ ਸਾਰੇ ਅਨਮੈਰਿਡ ਸੀਗੇ। ਉਹਨੇ ਮੇਰਾ ਐਂ ਹੱਥ ਫੜਿਆ, ਐਂ ਕਰੇ, ਕਹਿੰਦਾ ਯਾਰ ਸੁਭਾਸ਼ ਇੱਕ ਵਾਰੀ
ਹੂੰ
ਇੱਕ ਵਾਰੀ ਬਚਾ ਲਓ ਯਾਰ, ਮੁੜ ਕੇ ਨਹੀਂ ਹੱਥ ਲਾਉਂਦਾ।
ਹੂੰ,
ਮੈਂ ਤੈਨੂੰ ਕਿੰਨਾ ਸਮਝਾਉਂਦੇ ਸੀ, ਐਂ ਫੜਿਆ ਹੀ ਰਹਿ ਗਿਆ ਜੀ।
ਅੱਛਾ,
ਉੱਦਣ ਹੀ ਅਸੀਂ 8-9 ਜਾਣੇ ਸੀ ਜਿਹੜੇ, ਸਹੁੰ ਖਾ ਲਈ ਜੀ ਉੱਦਣ ਵੀ ਬੂੰਦ ਨੂੰ ਹੱਥ ਨਹੀਂ ਲਾਉਣਾ, ਨਾ ਕਿਸੇ ਨੂੰ ਲਾਉਣ ਦੇਣਾ ਜਿਹੜਾ ਮਿਲ ਗਿਆ।
ਵਾਹ,
ਬਿਲਕੁਲ ਸਹੀ।
ਪਰ ਉਦੋਂ ਬਾਅਦ ਟਹਿਣਾ ਸਾਹਿਬ ਕਈ ਲੱਖ ਬੰਦਿਆਂ ਨੂੰ ਅਸੀਂ ਦਾਰੂ ਛਡਾਈ ਆ, ਪਰ ਉਹਨੂੰ ਨਹੀਂ ਬਚਾ ਸਕੇ ਕਿਉਂਕਿ
ਕਿਆ ਬਾਤ ਆ।
ਹੂੰ,
ਉਹਦਾ ਐਂਡ ਆ ਹੀ ਗਿਆ ਸੀ। ਦੇਖੋ ਹੁਣ ਵੀ ਗੱਲ ਕਰਦੇ ਕਰਦੇ ਉਹਦੀ ਯਾਦ ਆ ਜਾਂਦੀ ਹੈ।
ਤੁਹਾਡੇ ਜਿਹੜੇ ਬੋਲ ਥਿੜਕਣ ਲੱਗ ਗਏ ਆ, ਤੁਹਾਡੀਆਂ ਅੱਖਾਂ ਦੇ ਵਿੱਚ ਨਮੀ ਨੱਚਣ ਲੱਗ ਗਈ ਆ।
ਹਾਂ ਹਾਂ ਹਾਂ, ਉਹ ਜਾਨ ਸੀ ਜੀ ਸਾਡੀ।
ਸਹੀ,
ਹਾਂ,
ਤੇ ਲੇਕਿਨ ਚਲੋ ਜਿਹੜਾ ਬੰਦਾ ਬਲੀ ਚੜ੍ਹ ਗਿਆ ਤੇ ਚੜ੍ਹ ਗਿਆ, ਲੇਕਿਨ ਉਸ ਤੋਂ ਬਾਅਦ ਉਹਦੀ ਕੁਰਬਾਨੀ ਨੇ ਬੜੇ ਬੰਦੇ ਬਚਾਏ। ਤਾਂ ਫਿਰ ਅਸੀਂ ਕੰਮ ਕੀਤਾ ਉਹਦੇ ਉੱਤੇ, ਬਹੁਤ ਕੰਮ ਕੀਤਾ। ਫਿਰ ਮੈਂ ਚੰਡੀਗੜ੍ਹ ਆ ਗਿਆ ਔਰ ਅਸੀਂ ਜਿੰਨੇ ਵੀ 7-8 ਜਣੇ ਆ ਸਾਰੇ ਉਸ ਤੋਂ ਬਾਅਦ ਚੰਗੇ ਕੰਮਾਂ ਤੇ ਲੱਗੇ, ਸਾਰੇ ਮੇਰੇ ਵਾਂਗੂ ਆਪਦੇ ਆਪਦੀ ਜਗ੍ਹਾ ਸੈੱਟ ਨੇ।
ਬਹੁਤ ਖੂਬ,
ਸਿਰਫ ਉਹਦੀ ਕੁਰਬਾਨੀ ਨੇ ਸਾਨੂੰ ਸੈੱਟ ਕਰਤਾ, ਨਹੀਂ ਅਸੀਂ ਵੀ ਖਬਰਾਂ ਉੱਥੇ ਰੋਲ ਰਲ ਜਾਂਦੇ।
ਮੈਂ ਇੱਕ ਬੇਨਤੀ ਕਰ ਲਾਂ ਸਾਡੇ ਪੰਜਾਬੀ ਭੈਣਾਂ ਵੀਰਾਂ ਨੂੰ ਕਿ ਦੇਖੋ, ਜ਼ਿੰਦਗੀ ਇੰਨੀ ਲੰਮੀ ਨਹੀਂ ਕਿ ਹਰ ਤਜਰਬਾ ਆਪਾਂ ਆਪਦੇ ਪਿੰਡੇ ਦੇ ਉੱਤੇ ਕਰੀਏ।
ਜੀ ਜੀ ਹੂੰ
ਕੁਝ ਕੁ ਤਜਰਬੇ ਇਹਨਾਂ ਦੇ ਕੋਲੋਂ, ਕੁਝ ਕੁ ਕਿਸੇ ਹੋਰ ਦੇ ਕੋਲੋਂ ਲੈ ਕੇ ਆਪਾਂ ਜਿੰਨੀ ਕੁ ਵੀ ਹੈ ਉਹਨੂੰ ਆਪਾਂ ਅਪਲਾਈ ਕਰੀਏ, ਲਾਗੂ ਕਰੀਏ ਜ਼ਿੰਦਗੀ ਦੇ ਵਿੱਚ।
ਸਹੀ।
ਵਧੀਆ ਢੰਗ ਨਾਲ ਜੀ। ਇਹ ਜ਼ਰੂਰੀ ਹੈ ਜੀ, ਜ਼ਰੂਰੀ ਨਹੀਂ ਹੈ ਵੀ ਖੂਹ 'ਚ ਗਿਰ ਕੇ ਹੀ ਦੇਖਣਾ ਕਿੰਨਾ ਡੂੰਘਾ ਹੈ।
ਹਾਂ,
ਆਪਾਂ ਨੂੰ ਉੱਦਾਂ ਵੀ ਪਤਾ ਹੋਣਾ ਚਾਹੀਦਾ ਵੀ ਇਹ 'ਚ ਗਿਰ ਗਏ ਤਾਂ ਮਰ ਜਾਂਗੇ।
ਹੂੰ
ਤਾਂ ਇਸ ਕਰਕੇ ਉਹ ਜਦੋਂ ਅਸੀਂ ਕੰਮ ਸ਼ੁਰੂ ਕੀਤਾ ਟਹਿਣਾ ਸਾਹਿਬ, ਫਿਰ ਮੈਂ ਬੜੀ ਘੋਖ ਵੀ ਕੱਢੀ, ਹਰ ਜਗ੍ਹਾ ਜਾਣਾ ਬਹਿਣਾ, ਲੋਕਾਂ 'ਚ ਬਹਿਣਾ ਵੀ ਇਹ ਕਿੱਥੇ ਤੱਕ ਮਤਲਬ ਮਾਰੂ ਚੀਜ਼ ਹੈ, ਤਾਂ ਉਹਦੇ ਤੇ ਕੰਮ ਹੋਇਆ ਜੀ। ਅੱਜ ਮਤਲਬ ਅੱਖਾਂ ਮੀਚ ਕੇ ਫੜਾ ਦਿੰਦੇ ਆ ਵੀ ਭੈਣਾ ਸ਼ੀਸ਼ੀ ਲੈ ਜਾ, 10 ਬੂੰਦਾਂ ਕਿਸੇ ਵੀ ਖਾਣ ਪੀਣ ਵਾਲੀ ਚੀਜ਼ 'ਚ ਪਾ ਕੇ ਦੇਈ ਜਾਈ, ਕੋਈ ਨੁਕਸਾਨ ਨਹੀਂ ਹੁੰਦਾ, ਕੋਈ ਕੰਪਲੇਂਟ ਨਹੀਂ ਆਉਂਦੀ, ਕੋਈ ਤੇਰੇ ਵੀਰ ਨੂੰ ਲਾਹਨਤ ਨਹੀਂ ਪੈਂਦੀ, ਤੂੰ ਕਰ ਦੇ ਕੰਮ।
ਹੂੰ
ਤਾਂ ਉਹ ਨਾ ਜੀ 3 ਮਹੀਨੇ ਲੋਕਾਂ ਨੂੰ ਅਸੀਂ ਦਿੰਦੇ ਹਾਂ, ਫਿਰ 3 ਤੋਂ 3 ਮਹੀਨੇ ਹੋਰ ਦੇ ਦਿੰਦੇ ਹਾਂ, 6 ਮਹੀਨੇ ਕਰਾਈਦਾ, ਜਿਹੜੇ ਘਰ 'ਚ ਵੀ ਜਾਂਦਾ ਬਾਬਾ ਜੀ ਦਾ ਆਸ਼ੀਰਵਾਦ ਮਿਲਦਾ ਔਰ ਬਹੁਤ ਵਧੀਆ।
ਬਹੁਤ ਖੂਬ।
ਔਰ ਫਿਰ ਅਸੀਂ ਇਹ ਕਰਦੇ ਕਰਦੇ ਨਾਲ ਨਾਲ ਸਾਨੂੰ ਇੱਕ ਗਿੱਦੜ ਸਿੰਘੀ ਮਿਲੀ, ਕੋਈ ਵੈਦ ਵਧੀਆ, ਉਹਨਾਂ ਨੇ ਫਿਰ ਸਾਨੂੰ ਸਿੰਥੈਟਿਕ ਨਸ਼ੇ ਜਿਹੜੇ ਸੀ, ਕਹਿੰਦੇ ਯਾਰ ਗੋਇਲ ਤੁਸੀਂ ਆਹ ਤਾਂ ਛਡਾਉਂਦੇ ਹੋ, ਚਲੋ ਆਹ ਨਸ਼ਿਆਂ 'ਤੇ ਵੀ ਗੱਲ ਕਰੀ।
ਜੀ।
ਉਹਦੇ ਲਈ ਫਿਰ ਇੱਕ ਦਵਾਈ ਬਣੀ ਜਿਹੜੀ ਬਿਨਾਂ ਤੋੜ, ਬਿਨਾਂ ਤਕਲੀਫ ਔਰ ਬਿਨਾਂ ਕੰਮਕਾਰ ਛੱਡੇ ਬੰਦਾ ਆਪਦੇ ਨਸ਼ੇ ਤੋਂ ਮੁਕਤ ਹੋ ਜਾਂਦਾ।
ਹੂੰ
ਸਿਰਫ ਖਾਣੀ ਹੈ ਦਵਾਈ, ਕੋਈ ਦਾਖਲ ਨਹੀਂ ਹੋਣਾ।
ਅੱਛਾ ਜੀ,
ਔਰ ਜਿੰਨੇ ਵੀ ਦਰਸ਼ਕ ਮੈਨੂੰ ਜਾਣਦੇ ਆ ਜਾਂ ਜਿਹੜੇ ਇਲਾਜ ਲੈ ਚੁੱਕੇ ਨੇ ਸਾਡੇ ਕੋਲੋਂ ਆ ਕੇ, ਉਹ ਇਸ ਗੱਲ ਨੂੰ ਸਮਝਦੇ ਆ ਵੀ ਗੋਇਲ ਨੇ ਜਿੰਨੇ ਸ਼ਬਦ ਕਹੇ ਨੇ ਉਹ ਸਾਰੇ ਹੀ ਓਕੇ ਨੇ। ਜਿਹੜੇ ਹਲੇ ਆਉਣਾ ਚਾਹੁੰਦੇ ਆ ਉਹਨਾਂ ਦਾ ਦਿਲ ਜ਼ਰੂਰ ਕਹਿੰਦਾ ਵੀ ਗੋਇਲ ਸਾਹਿਬ ਠੀਕ ਕਹਿੰਦੇ ਆ, ਦਿਮਾਗ ਕਹਿੰਦਾ ਛੱਡ ਪਰੇ, ਦਿਲ ਕਹਿੰਦਾ ਵੀ ਗੋਇਲ ਸਾਹਿਬ ਠੀਕ ਕਹਿੰਦੇ ਨੇ, ਦਿਮਾਗ ਪਤਾ ਹੀ ਉਹ ਛੱਡ ਪਰੇ ਯਾਰ।
ਹੂੰ
ਪਰ ਇਹ ਛੱਡ ਪਰੇ ਜਿਹੜਾ ਨਾ ਜੀ, ਫਿਰ ਇੱਕ ਦਿਨ ਪਰੇ ਹੀ ਲੈ ਜਾਂਦਾ।
ਸੱਚ।
ਹਾਂ, ਜਿੰਨੀ ਛੇਤੀ ਉਹ ਕਹਿਣ ਵੀ ਛੱਡੋ ਸਾਰਾ ਕੁਝ ਚੱਲੀਏ ਗੋਇਲ ਸਾਹਿਬ ਕੋਲੇ, ਤਾਂ ਕੁਛ ਨਾ ਕੁਛ ਬਣਦਾ। ਤੇ ਬਣ ਤੋਂ ਟਹਿਣਾ ਸਾਹਿਬ, ਜਿਹੜਾ ਬੰਦਾ 1 ਤੋਲਾ 2 ਤੋਲਾ ਫੀਮ ਖਾਂਦਾ ਹੋਵੇ ਰੋਜ਼, ਜਾਂ ਚਿੱਟਾ ਲੈਂਦਾ ਹੋਵੇ ਗ੍ਰਾਮ 2 ਗ੍ਰਾਮ ਰੋਜ਼, ਉਹਨੂੰ ਮੈਂ ਕਹਾਂ ਵੀ ਤਾਂ ਕੱਲ੍ਹ ਤੋਂ ਨਹੀਂ ਲੈਣਾ, ਆਹ ਦਵਾਈ ਖਾ ਲਾ, ਭੋਰਾ ਤਕਲੀਫ ਨਹੀਂ ਹੁੰਦੀ, ਹੋਰ ਰੱਬ ਤੋਂ ਕੀ ਚਾਹੀਦਾ।
ਹੂੰ ਹੂੰ ਹੂੰ
ਬਿਲਕੁਲ।
ਔਰ ਫਿਰ ਮੈਂ ਇਹ ਵੀ ਕਹਿਣਾ ਵੀ ਕਾਕਾ ਦਵਾਈ 4 ਦਿਨ ਦੀ ਲੈ ਕੇ ਜਾ, ਤੈਨੂੰ ਐ ਨਾ ਲੱਗੇ ਵੀ ਗੋਇਲ ਸਿਰਫ ਪੈਸੇ ਵੱਟਣ ਨੂੰ ਬੈਠਾ।
ਹੂੰ
4 ਦਿਨ ਬਾਅਦ ਜਦ ਤੂੰ ਆਏਗਾ, ਜਾਂ ਤਾਂ ਫਿਰ ਦਵਾਈ ਚੱਕ ਲਈ ਵੀ ਫਾਇਦਾ ਨਹੀਂ ਕੀਤਾ ਪੈਸੇ ਲੈ ਜੀ, ਜਾਂ ਫਿਰ ਆ ਕੇ ਹੋਰ ਇਹਦਾ ਕੋਰਸ ਕੰਪਲੀਟ ਕਰ ਲਈ। ਪਰ ਅੱਜ ਤੱਕ ਕੋਈ ਇਹੋ ਜਿਹਾ ਨਹੀਂ ਆਇਆ ਜਿਹੜਾ ਆ ਕੇ ਕਹਿ ਦੇਵੇ ਵੀ ਗੋਇਲ ਸਾਹਿਬ ਦਵਾਈ ਨੇ ਫਾਇਦਾ ਨਹੀਂ ਕੀਤਾ।
ਹੂੰ
ਕਮਾਲ ਹੁੰਦਾ ਜੀ ਪਹਿਲੇ ਦਿਨ ਤੋਂ।
ਪਰ ਜਿਹੜਾ ਤੁਸੀਂ ਗੋਡਿਆਂ ਦੇ ਕੜਾਕੇ ਨਿਕਲਦੇ, ਪਟਾਕੇ ਨਿਕਲਦੇ ਆ,
ਤੇ ਇਹਨਾਂ ਦਿਨਾਂ 'ਚ ਜ਼ਿਆਦਾ ਨਿਕਲਦੇ ਆ
<laughs> ਹਾਂ,
ਤੇ ਬਜ਼ੁਰਗਾਂ ਦੇ ਸਭ ਤੋਂ ਵੱਧ ਨਿਕਲਦੇ ਆ,
ਜੀ।
ਹੂੰ
ਉਹਦਾ ਹੱਲ ਕਹਿੰਦੇ ਵੀ ਜਿਹੜੇ ਤੁਹਾਡੇ ਵਾਲੀ ਦਵਾਈ ਖਾ ਲਈ, ਕਾਲਾ ਗੋਂਦ ਕੈਪਸੂਲ ਖਾ ਲਿਆ, ਤੇ ਕਹਿੰਦੇ ਬੰਦਾ ਨੋਰਾ ਫਤੋਹੀ ਵਾਂਗੂ ਨੱਚਦਾ ਫਿਰ, ਡਾਂਸ
ਹੂੰ <laughs>
ਨਹੀਂ, ਪਰ ਤੁਹਾਡਾ ਕਾਲਾ ਗੋਂਦ ਕੈਪਸੂਲ ਬਹੁਤ ਮਸ਼ਹੂਰ ਆ।
ਮੇਰੀ ਰਾਣੀ। ਹਾਂ,
ਹੂੰ
ਮੈਂ ਬਹੁਤ ਸਾਰੇ ਇਹੋ ਜਿਹੇ ਲੋਕਾਂ ਨੂੰ ਜਾਣਦੀ ਆ ਜਿਹੜੇ ਕਹਿੰਦੇ ਨੇ ਵੀ ਅਸੀਂ ਇਹ ਕੈਪਸੂਲ ਖਾਂਦੇ ਆ ਤੇ ਇਸ ਕੈਪਸੂਲ ਨੇ ਅਸਰ ਵੀ ਬਹੁਤ ਵਧੀਆ ਕੀਤਾ, ਵੀ ਉਹ ਕੜਾਕੇ ਜੇ ਨਿਕਲਣੇ ਬੰਦ ਹੋ ਗਏ, ਵੀ ਹੁਣ ਤਾਂ ਬੇਬੇ ਬਾਪੂ ਐ ਭੱਜੇ ਫਿਰਦੇ ਨੇ।
ਕੀਤਾ। ਹਾਂ,
ਕੀ ਪਾਉਨੇ ਕੀ ਉਹਦੇ ਵਿੱਚ?
<laughs> ਉਹਦੇ ਚ ਨਾ ਐਕਚੁਅਲੀ ਟਹਿਣਾ ਸਾਹਿਬ ਕਾਲਾ ਗੂੰਦ ਹੀ ਪੈਂਦਾ।
ਅੱਛਾ।
ਉਹਦਾ ਨਾਂ ਅਸੀਂ ਕਾਲਾ ਗੂੰਦ ਹੀ ਰੱਖਤਾ ਸਿੱਧਾ।
ਹੂੰ ਪਰ ਤੁਹਾਡੇ ਨਾਂ ਵੀ ਚੋਟੀ ਦੇ ਹੁੰਦੇ ਆ, ਗੁਲੂ ਗੁਲੂ।
ਔਰ ਜਿਹੜਾ ਕਾਲਾ ਗੂੰਦ, ਹਾਂ, ਗੁਲੂ ਗੁਲੂ,
ਹਾਂ,
ਮੈਂ ਇਹੀ ਕਹਿਣ ਲੱਗੀ ਸੀ ਵੀ ਨਾ ਬੜੇ ਕਮਾਲ ਆ।
ਇੱਕ ਤੁਸੀਂ ਪਿੱਛੇ ਜੇ ਮੈਨੂੰ ਹੋਰ ਨਾਂ ਦੱਸਿਆ ਸੀ ਇਹ ਗੁਲੂ ਗੁਲੂ ਗੱਟ ਕੇਅਰ।
ਆਹ ਕੋਈ ਕਹਣਾ ਗੱਟ ਕੇਅਰ। ਹਾਂ, ਇਹ ਗੱਟ ਹੈਲਥ ਵਾਸਤੇ।
ਗੁੱਲੂ ਗੁੱਲੂ।
ਹਾਂ
ਮਤਲਬ ਸਾਡੇ ਜਿਹੜੇ ਨਾਮ ਅਸੀਂ ਰੱਖਦੇ ਹਾਂ ਨਾ ਜੀ, ਅੱਜ ਜਿਵੇਂ ਹੁਣ ਤੁਸੀਂ ਕਿਹਾ ਗੁੱਲੂ ਗੁੱਲੂ ਕਹਿ ਕੇ ਆਪਾਂ ਹੱਸ ਲਏ, ਇਹ ਗੁੱਲੂ ਗੁੱਲੂ ਹੱਸਦੇ ਹੱਸਦੇ ਹੁਣ ਕਈ ਭੈਣਾਂ ਆਉਣੀਆਂ, ਵੀਰ ਉਹ ਜ਼ਰੂਰ ਦੇ ਦੀ।
ਹਾਂ
ਮੈਂ ਕਿਹਾ ਜੀ ਕੀ? ਉਹ ਗੁੱਲੂ ਗੁੱਲੂ ਜਿਹਾ ਦੇ ਦੀ, ਦੇਤਾ। ਅੱਛਾ ਇੱਕ ਇਹਨਾਂ ਨੂੰ ਵੀ ਦੇ ਦਿਓ। ਮੈਂ ਕਿਹਾ ਇਹਨਾਂ ਨੂੰ ਕੀ? ਉਹ ਗੋਲਡ ਜਾਂ X+ gold ਇਹਨਾਂ ਨੂੰ। ਮਤਲਬ ਇਹ ਇੱਕ ਬਹੁਤ ਮਤਲਬ ਬੈਸਟ ਪ੍ਰੋਡਕਟ ਬਣੇ ਨੇ ਜਿਨ੍ਹਾਂ ਨੇ ਮਤਲਬ ਲੋਕਾਂ ਦੀ ਜ਼ੁਬਾਨ ਤੇ ਪ੍ਰੋਡਕਟ ਦਾ ਨਾਂ ਆ ਜਾਣਾ।
ਹੂੰ
ਟਹਿਣਾ ਸਾਹਿਬ, ਇਹ ਬੜੀ ਗੱਲ ਹੁੰਦੀ ਹੈ ਕਿ ਲੋਕ ਉਹਨੂੰ ਪਰਸਨਲੀ ਨਾਮ ਤੋਂ ਪ੍ਰੋਡਕਟ ਮੰਗਣ, ਇਹ ਵੱਡੀ ਗੱਲ ਹੋ ਜਾਂਦੀ ਹੈ।
ਜੀ।
ਇਹ ਉਦੋਂ ਹੀ ਮੰਗਦਾ ਬੰਦਾ ਜਦੋਂ ਉਹਨੂੰ ਕੋਈ ਚੀਜ਼ ਫਾਇਦਾ ਕਰਦੀ ਹੈ।
ਹੂੰ ਹਾਂ, ਉਹ ਐਵੇਂ ਹੀ।
ਅਬ ਬਣਾਇਆ ਕਿਉਂ ਦੀ ਵੀਡੀਓ ਜਦ ਫੋਨ ਨਹੀਂ ਚੱਕਣਾ ਐਵੇਂ ਹੀ।
ਹਾਂ,
ਫਿਰ ਮੈਂ ਉਹਨੂੰ ਇਹੀ ਕਹਿਣਾ, ਜੇ ਫੋਨ ਨਹੀਂ ਚੱਕਿਆ ਤੂੰ ਸਿੱਧਾ ਆ ਕੇ ਵੱਜ, ਤੈਨੂੰ ਕਿਹੜਾ ਅਸੀਂ ਰੋਕ
ਹੂੰ।
ਉਹ ਨਾ ਐਵੇਂ ਵਾਲੀ ਗੱਲ ਤਾਂ ਮੈਨੂੰ ਚੇਤੇ ਆ ਗਈ।
ਲਾਂਗੇ। ਹਾਂ
ਇੱਕ ਵਾਰੀ ਮੈਂ ਕਿਸੇ ਗਿਆ ਵਿਆਹ 'ਚ, ਉੱਥੇ ਇੱਕ ਬੜਾ ਮਸ਼ਹੂਰ ਫਨਕਾਰ ਲੱਗਾ ਗਾ ਰਿਹਾ ਸੀ।
ਹਾਂ
ਅੱਛਾ ਜੀ।
ਜਦੋਂ ਹੁਣ ਸਮਾਪਤੀ ਹੁੰਦੀ ਹੈ ਨਾ, ਖਾੜਾ ਭਾਵੇਂ 3 ਘੰਟੇ ਚਲੀ ਜਾਵੇ, ਪਰ ਪੰਜਾਬੀਆਂ ਦਾ ਨਾਚ ਉਦੋਂ ਹੀ ਨਿਕਲਦਾ ਜਦੋਂ ਆਖਰੀ 20 ਮਿੰਟ ਰਹਿ ਜਾਂਦੇ ਆ।
ਹੂੰ
ਸਹੀ।
ਹੂੰ
ਫਿਰ ਕਹਿਣਗੇ ਥੋੜਾ ਜਿਹਾ ਹੋਰ ਖਿੱਚ, ਹੁਣ ਹੋਰ ਖਿੱਚ, ਤੇਰੇ ਵੀਰ ਨੇ ਨੱਚਣਾ।
ਹਾਂ।
ਪਹਿਲਾਂ ਕਿੱਥੇ ਗਿਆ ਸੀ ਵੀਰ ਦਾ? ਪਹਿਲਾਂ ਤਾਮਿਲਨਾਡੂ ਗਿਆ ਸੀ ਵੀਰਾ। ਲਓ ਜੀ, ਉਹ ਕਲਾਕਾਰ ਨੇ ਆਪਦਾ ਗਾਇਆ, ਫਿਰ ਭੱਜ ਕੇ ਜੇ ਉਹਨਾਂ ਨੂੰ ਕਾਰ 'ਚ ਬਹਿਣਾ ਪੈਂਦਾ ਹੁੰਦਾ, ਮਗਰ ਪਹਿਲਾਂ ਹੀ ਕਾਰ ਲਾਈ ਹੁੰਦੀ ਆ ਵੀ
ਹੂੰ
ਹੂੰ।
ਪੈਸੇ ਆ ਗਏ ਆ, ਸਾਜੀ ਆਪਦਾ ਸਮਾਨ ਵਲੇਟ ਲਿਓ, ਮੈਂ ਨਿਕਲ ਜਾਣਾ, ਫੋਟੋ ਵਾਲੇ ਦੇ ਤਾਂ ਤੰਗ ਕਰਨਗੇ ਆਮ ਤੌਰ ਤੇ ਆ।
ਹੂੰ ਹੂੰ
ਉਹ ਜੀ ਫੇਰ ਵੀ ਗੱਡੀ ਨੂੰ ਘੇਰਾ ਪੈ ਗਿਆ ਤੇ ਮੈਂ ਇੱਕ ਦਰਸ਼ਕ ਬਣ ਕੇ ਸਾਈਡ ਤੇ ਵੇਖ ਰਿਹਾ।
ਹੂੰ।
ਉਹ ਜੀ ਹੁਣ 2 ਨੇ ਫੋਟੋ ਖਿਚਾਈ, 10 ਨੇ ਕਰਾਈ, 20 ਨੇ ਕਰਾਈ, 15 ਨੇ ਕਰਾਈ। ਇੱਕ ਜਣਾ ਮੇਰੇ ਵਰਗਾ ਨੇੜੇ ਜਾਇਆ ਕਰੇ, ਉਹਨੂੰ ਧੱਕਾ ਮਾਰ ਕੇ ਕੋਈ ਪਰੇ ਕਰਦਿਆ ਕਰੇ, ਉਹ ਫੇਰ ਪਿੱਛੇ ਜਾਇਆ ਕਰੇ, ਐਂ ਜੇ ਕਰਕੇ।
ਹੂੰ।
ਜਦੋਂ ਉਹਦਾ 15-20 ਮਿੰਟ ਵਾਰੀ ਨਾ ਆਈ ਤੇ ਗੱਡੀ 'ਚ ਬੈਠ ਗਿਆ ਉਹ, ਤੇ ਕਲਾਕਾਰ ਚਲਾ ਗਿਆ, ਤੇ ਉਹ ਗੁੱਸੇ 'ਚ ਕੀ ਕਹਿਣਾ, ਓਏ ਇਹਦਾ ਕੋਈ ਗਾਣਾ ਹੁੰਦਾ, ਐਵੇਂ ਹੀ ਮਾਰੀ ਜਾਂਦਾ, ਉਹ ਦਫਾ ਮਾਰੋ, ਡਿਲੀਟ ਕਰ ਦੋ ਸਾਰੀਆਂ।
ਹੱਥ ਨਾ ਆਪਣੇ ਤੂੰ ਕੌੜੀ। ਉਹ ਇੱਥੇ ਵੀ ਉਹੀ ਗੱਲ ਆਈ ਨਾ ਵੀ ਤੁਰ ਨਾ ਸਕਾ ਫਿੱਟੇ ਮੂੰਹ ਗੋਡਿਆਂ ਦਾ।
ਆ ਨਹੀਂ, ਤੁਸੀਂ ਦੇਖਿਆ ਜਿਵੇਂ, ਹਾਂ
ਇਹ ਦੇਖੋ ਕਿੰਨੀ ਗੱਲ ਕੱਢ ਕੇ ਲਿਆਉਂਦੇ ਆ, ਫੇਰ ਗੋਡਿਆਂ ਤੇ ਲਿਆਂਦੀ।
ਫੇਰ ਗੋਡਿਆਂ ਤੇ ਆ ਗਈ।
ਫੇਰ ਗੋਡੇ ਤੇ ਆ, ਇਹ ਗੋਇਲ ਨੂੰ ਗੋਡਿਆਂ ਤੇ ਲਿਆ ਕੇ ਛੱਡੂ।
ਹਾਂ,
ਮਤਲਬ
ਗੋਡਿਆਂ ਭਾਰ ਨਾ ਕੋਈ ਹੋਵੇ।
ਦੇਖੋ ਜੀ, ਅਸੀਂ ਇੱਕ ਗੱਲ ਜ਼ਰੂਰ ਕਹਿੰਦੇ ਹਾਂ, ਜਿੰਨੇ ਵੀ ਦਰਸ਼ਕ ਨੇ, ਟਹਿਣਾ ਸਾਹਿਬ ਉਹਨਾਂ ਨਾਲ ਪ੍ਰੋਗਰਾਮ ਕਰਦੇ ਹਾਂ, ਆਪਾਂ ਬਹੁਤ ਸਾਰੇ ਫਿਲਮੀ ਐਕਟਰਾਂ ਨਾਲ ਵੀ ਕਰਦੇ ਹਾਂ। ਇਹਦਾ ਇਹੀ ਸਾਡਾ ਇੱਕ ਕਾਰਨ ਆ ਤੁਹਾਨੂੰ ਸਮਝਾਉਣ ਦਾ ਵੀ ਦੁੱਖ ਨੂੰ ਵੀ ਹੱਸ ਕੇ ਸਹੋ ਔਰ ਉਹਨੂੰ ਹੱਸਦੇ ਖੇਡਦੇ ਉਹਦੇ ਨਾਲ ਉਹਦਾ ਇਲਾਜ ਕਰੋ।
ਹੂੰ ਬਹੁਤ ਖੂਬ,
ਔਰ ਹਸਪਤਾਲਾਂ ਦੇ ਵਿੱਚ ਜਦੋਂ ਆਪਾਂ ਜਾਂਦੇ ਹਾਂ, ਵੱਡੇ ਹਸਪਤਾਲਾਂ 'ਚ ਜਦੋਂ ਆਪਾਂ ਜਾਂਦੇ ਹਾਂ, ਉਦੋਂ ਹੀ ਜਾਓ ਜਦੋਂ ਕੋਈ ਐਮਰਜੈਂਸੀ ਆਉਂਦੀ ਹੈ। ਤੁਹਾਡੇ ਮੁਹੱਲੇ 'ਚ, ਤੁਹਾਡੇ ਆਸ-ਪਾਸ ਬਹੁਤ ਸਾਰੇ ਵੈਦ ਨੇ, ਬਹੁਤ ਸਾਰੇ ਐਸੇ ਸੂਝਵਾਨ ਵੈਦ ਨੇ ਜਿਹੜੇ ਮਤਲਬ BAMS Ayurveda Acharya ਹਰ ਘਰ ਦੇ ਨੇੜੇ, ਹਰ ਇੱਕ ਨੂੰ 10-12 ਕਿਲੋਮੀਟਰ ਤੇ ਇੱਕ ਅੱਧਾ ਜ਼ਰੂਰ ਮਿਲੂ, ਚਾਹੇ ਡਿਸਪੈਂਸਰੀ 'ਚ ਮਿਲ ਜੇ।
ਸੱਚ।
ਵੈਦ ਜਿਹੜੇ ਨੇ ਉਹਨਾਂ ਦੇ ਨਾਲ ਹੱਥ ਮਿਲਾ ਕੇ ਰੱਖੋ, ਉਹਨਾਂ ਨੂੰ ਪਿਆਰ ਕਰੋ, ਉਹਨਾਂ ਦੇ ਨਾਲ ਹਮੇਸ਼ਾ ਰਾਬਤਾ ਬਣਾ ਕੇ ਰੱਖੋ, ਤਾਂ ਕਿ ਵੈਦ ਦਾ ਦੱਸਿਆ ਹੋਇਆ ਤਾਂ ਲੌਂਗ ਹੀ ਪਤਾ ਨਹੀਂ ਕਦੋਂ ਤੁਹਾਡੀ ਰਾਤ ਨੂੰ ਜਾੜ ਦੁੱਖ ਦੀ ਠੀਕ ਕਰ ਦੇਵੇ।
ਸਹੀ।
ਹੂੰ
ਜੇ ਤੁਸੀਂ ਰਾਤ ਨੂੰ ਜਾੜ ਦੁਖਦੀ ਹੈ, ਲੌਂਗ ਰੱਖ ਲਓ ਅੰਦਰ, ਜਾੜ ਦੁਖਣਾ ਦਰਦ ਬੰਦ ਹੋ ਜਾਂਦਾ। ਸਵੇਰੇ ਕਿਸੇ ਚੰਗੇ ਡਾਕਟਰ ਨੂੰ ਦਿਖਾ ਕੇ ਆਪਦਾ ਇਲਾਜ ਕਰਾ ਲਓ। ਕਿਤੇ ਰਾਤ ਨੂੰ ਜਾੜ ਦੁਖਣ ਲੱਗ ਗਈ, ਵੈਦ ਦਾ ਪਤਾ ਨਹੀਂ, ਲੌਂਗ ਦਾ ਪਤਾ ਨਹੀਂ, ਚੱਕੋਗੇ ਗੱਡੀ ਹਸਪਤਾਲ, ਹਸਪਤਾਲ ਨੇ ਜਾਂਦੀ ਢਾਹ ਲੈਣਾ, ਆ ਜਾ ਬਈ ਦੰਦ ਦਾ ਐਕਸਰੇ ਕਰਾ ਕੇ ਲਿਆ, ਤੇਰਾ ਤਾਂ ਐਂ ਹੋ ਗਿਆ, ਔਂ ਹੋ ਗਿਆ, ਘਰ ਕਰਾ ਕੇ ਟੀਕਾ ਲਾਉਣਾ ਇੱਕ, ਉਹਦਾ ਘਰੇ ਵੀ ਲੱਗ ਜਾਣਾ। ਮਤਲਬ ਕਹਿਣ ਦਾ ਵੀ ਉਹ ਫਿਰ ਕਈ ਵਾਰੀ ਚੀਜ਼ਾਂ ਜਿਹੜੀਆਂ ਨੇ ਉਹ ਵੈਦ ਹੀ ਤੁਹਾਨੂੰ ਸੰਭਾਲ ਸਕਦੇ ਆ।
ਹੂੰ
ਸਹੀ।
ਉਹਦੇ ਵਾਸਤੇ ਆਪਾਂ ਨੂੰ ਜਿਵੇਂ ਹੁਣ ਗੋਡਿਆਂ ਦੇ ਵਾਸਤੇ ਆਪਾਂ ਗੱਲ ਕੀਤੀ ਹੈ ਟਹਿਣਾ ਸਾਹਿਬ, ਇੰਨੀ ਤਕਲੀਫ ਹੈ, ਮੈਂ ਤੁਹਾਨੂੰ ਸੱਚ ਦੱਸਾਂ, ਜਦੋਂ ਕੋਈ ਬਜ਼ੁਰਗ ਆਇਆ ਆਉਂਦਾ ਨਾ ਤੁਰ ਕੇ ਆਏ, ਟਹਿਣਾ ਸਾਹਿਬ ਆਪਣੀ 60 ਦੀ ਹੋ ਗਈ, ਦਿਖਣ ਲੱਗ ਜਾਂਦਾ ਵੀ ਸੰਭਲ ਕੇ ਚੱਲੋ, ਖਾਣਾ ਪੀਣਾ ਠੀਕ ਰੱਖੋ ਔਰ ਦਵਾਈ ਹਰ ਚੀਜ਼ ਨੂੰ ਦੇਖ ਕੇ ਖਾਓ, ਰੋਟੀ ਪਾਣੀ ਪਰਹੇਜ਼ ਨਾਲ, ਮਾਂਹ ਰਾਜਮਾਂਹ ਆਲੂ ਚਾਵਲ ਅਰਬੀ ਭਿੰਡੀ ਖਾਣੇ ਦੀ ਖਾ ਲੈ, ਹੁਣ ਛੱਡ ਦਿਓ, ਟਾਈਮ ਆ ਗਿਆ ਹੈ ਨਾ, ਤਾਂ ਉਹ ਚੀਜ਼ਾਂ ਖਤਮ।
ਹੂੰ
ਦਾਰੂ ਛੱਡ ਦਿਓ, ਦਾਰੂ ਨਾਲ ਖਾਣੇ ਪੀਣੇ ਜਿਹੜੇ ਗਲਤ ਨੇ ਉਹ ਛੱਡ ਦਿਓ, ਰਾਤ ਨੂੰ ਖੀਰਾ ਨਾ ਖਾਓ, ਰਾਤ ਨੂੰ ਮੂਲੀ ਨਾ ਖਾਓ। ਜੇ ਅਸੀਂ ਦੱਸਦੇ ਹਾਂ ਤਾਂ ਉਹਨਾਂ ਨੂੰ ਦੱਸਦੇ ਹਾਂ ਜਿਨ੍ਹਾਂ ਨੂੰ ਲੋੜ ਹੈ, ਉਹ ਨਾ ਉਹੀ ਕਮੈਂਟ ਪਾ ਦਿਆ ਕਰੋ ਮੈਨੂੰ ਤਾਂ ਮੂਲੀ ਖਾਂਦੇ ਨੂੰ 20 ਸਾਲ ਹੋ ਗਏ, ਖਾਈ ਜਾ ਤੈਨੂੰ ਕੌਣ ਰੋਕਦਾ, ਆਏਗਾ ਤਾਂ ਇੱਧਰ ਹੀ ਉਹਨਾਂ ਦਾ ਫਿਰ ਪਊ, ਫਿਰ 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 ਘੱਟ ਗਿਆ ਚੂਰਨ।
ਹਾਂ
ਤੇ ਮਤਲਬ ਅਸੀਂ ਗੱਲ ਕਰਦੇ ਹਾਂ ਉਹ ਜਿਹੜੇ ਸਾਡੇ ਕੋਲ ਪਹੁੰਚ ਗਏ ਉਹਨਾਂ ਦੇ ਹਾਲਾਤ ਦੇਖ ਕੇ ਦੱਸਦੇ ਹਾਂ ਵੀ ਇਹ ਹਾਲਾਤ ਹੋਣ ਵਾਲੇ ਆ। ਜੇ Subhash Goyal ਡਰਦਾ ਬੈਠਾ ਵੀ ਇਸ ਉਮਰ ਦੇ ਵਿੱਚ ਆ ਗਿਆ ਕਿਤੇ ਸਾਡੇ ਨਾਲ ਗੋਡਿਆਂ ਨੂੰ ਕੁਛ ਹੋ ਜੇ, ਪਰ ਸਾਡੇ ਤੇ ਸ਼ਾਇਦ ਤੁਹਾਡੀਆਂ ਸਾਰਿਆਂ ਦੀਆਂ ਦੁਆਵਾਂ ਨੇ, ਬਾਬਾ ਜੀ ਦੀ ਕਿਰਪਾ ਹੈ ਕਿ ਬਚੇ ਹੋਏ ਆ। ਨਹੀਂ ਕਿਹੜੀ ਗੱਲ ਹੈ, ਅਸੀਂ ਕਿਹੜਾ ਕੋਈ ਅਲੱਗ ਅੰਬਰ ਤੋਂ ਉਤਰੇ ਹੋਏ ਆ।
ਜੀ।
ਬਸ ਇੰਨਾ ਕਹਿ ਕਿ ਮਾੜਾ ਮੋਟਾ ਜਿਹੜਾ ਤੇਲ ਵੇਲ ਆ ਲਾਉਂਦੇ ਰਿਹਾ ਕਰੋ ਸਰੀਰ ਤੇ।
ਹੂੰ ਗੋਇਲ ਸਾਹਿਬ, ਇੱਕ ਗੱਲ ਸੱਚ ਸੱਚ ਦੱਸਿਓ, ਬਿਲਕੁਲ ਸੱਚ,
ਹੂੰ ਹੂੰ
ਹੂੰ।
ਮੈਂ ਨਾ ਰੱਤੀ ਪਰ, ਵੈਸੇ ਤੁਸੀਂ ਝੂਠ ਬੋਲਦੇ ਵੀ ਨਹੀਂ ਹੋਵੋਗੇ, ਨਾ ਮਾਤਰ ਬੋਲਦੇ ਹੋ, ਚਲੋ ਇਹ ਵੀ ਮੰਨ ਲੈਣਾ ਬਿਲਕੁਲ ਠੀਕ ਆ, ਅੱਜ ਦੇ ਸਮੇਂ 'ਚ ਇਹ ਗੱਲ ਮੰਨ ਲੈਣੀ ਵੀ ਇੱਕ ਵੱਡੀ ਪ੍ਰਾਪਤੀ ਹੈ।
ਹੂੰ ਕਦੇ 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 ਬੋਲਦਾ, ਕਿਸੇ ਦੀ ਜਾਨ ਬਚਾਉਣ ਲਈ ਬੋਲਣਾ ਪੈਂਦਾ। ਹਾਂ।
ਸਹੀ।
ਪਰ ਜਿਵੇਂ ਅਸੀਂ ਜਦੋਂ ਹੁਣ ਸੌਂਦੇ ਆ ਜਾਂ ਜਦੋਂ ਅਸੀਂ ਕਿਤੇ ਤੁਰਦੇ ਫਿਰਦੇ ਆ, ਅਸੀਂ ਸੋਚਦੇ ਰਹਿੰਦੇ ਆ ਇੱਕ ਫਲਾਣੀ ਇੰਟਰਵਿਊ ਕੀਤੀ ਜਾਵੇ, ਫਲਾਣੀ ਖਬਰ ਇਉਂ ਸੀ, ਉਹਨੂੰ ਚੱਜ ਦਾ ਵਿਚਾਰ ਸ਼ਾਮਲ ਕੀਤਾ ਜਾਵੇ।
ਹੂੰ ਹੂੰ
ਜਿਹੜਾ ਰਾਜਨੀਤਿਕ ਬੰਦਾ ਉਹ ਸੋਚਦਾ ਹੋਣਾ ਜੀ ਕਿ ਕੌਂਸਲ ਦੀਆਂ ਚੋਣਾਂ ਦੇ ਵਿੱਚ ਸਾਡੀ ਵਧੀਆ ਪੇਸ਼ਕਾਰੀ ਇਉਂ ਹੋਵੇ, ਵਿਧਾਨ ਸਭਾ 'ਚ ਸਾਡੀਆਂ ਇੰਨੀਆਂ ਸੀਟਾਂ ਹੋਣ, ਫਲਾਣੇ ਮੁੱਦੇ ਦੇ ਵਿੱਚ ਮੈਂ ਛਾ ਜਾਵਾਂ। ਜਿਹੜੇ ਪੰਜਾਬ ਦੇ 800 ਤੋਂ ਵੱਧ ਜਿਹੜੇ ਆਮ ਆਦਮੀ ਕਲੀਨਿਕ ਆ, ਉਹਨਾਂ ਦੇ ਸਰਵੇ ਦੀ ਰਿਪੋਰਟ ਆ ਕਿ ਪੰਜਾਬ ਦੇ ਹਰ ਨੌਵੇਂ ਬੰਦੇ ਨੂੰ ਸ਼ੂਗਰ ਆ।
ਜੀ।
ਤੇ ਪੰਜਾਬੀ ਭਾਵੇਂ ਮਿੱਠਾ ਬੋਲਣਾ ਘਟਾ ਗਿਆ, ਪਰ ਮਿੱਠਾ ਸਰੀਰ 'ਚ ਵੱਧ ਗਿਆ।
ਪਰ ਇੱਕ ਗੱਲ ਹੈ ਟਹਿਣਾ ਸਾਹਿਬ, ਇਹ ਉਹ ਰਿਪੋਰਟ ਹੈ ਜਿਹੜੀ ਹਾਲੇ ਟੈਸਟ ਹੋ ਗਈ,
ਹਾਂ
ਜੀ।
ਜਿਹੜੇ ਬਚਦੇ ਨੇ ਟੈਸਟ ਤੋਂ, ਟੈਸਟ ਹੀ ਨਹੀਂ ਕਰਾਉਂਦੇ ਡਰਦੇ ਮਾਰੇ, ਉਹਨਾਂ
ਹਾਂ
ਸਹੀ।
ਦੀ ਗਿਣਤੀ ਅਲੱਗ ਹੈ। ਜਿਹੜਾ ਅਸੀਂ ਰੂਟ ਲੈਵਲ ਤੇ ਦੇਖਦੇ ਹਾਂ, ਜਦੋਂ ਅਸੀਂ ਡਾਇਬਟੀਜ਼ ਤੇ ਕੈਂਪ ਲਾਉਂਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਕਿ ਘੱਟੋ ਘੱਟ ਹਰ ਪਰਿਵਾਰ 'ਚ ਇੱਕ ਬੰਦਾ ਹੈ। ਪਰਿਵਾਰ 'ਚ ਜੀ ਕਿੰਨੇ ਨੇ? 5 ਜਾਂ 4, ਉਹਨਾਂ 'ਚੋਂ ਇੱਕ ਨੂੰ ਸ਼ੂਗਰ ਹੈ, ਹਰ ਚੌਥੇ ਬੰਦੇ ਨੂੰ, ਪੰਜਵੇਂ ਨੂੰ ਹੋ ਰਿਹਾ ਕੰਮ ਇਹ।
ਸਹੀ।
ਔਰ ਛੋਟੇ ਬੱਚਿਆਂ ਲਈ ਤਾਂ ਮੈਂ ਪੇਰੈਂਟਸ ਨੂੰ ਅੱਜ ਫੇਰ ਇੱਕ ਅਰਦਾਸ ਕਰੂੰਗਾ, ਰਿਕੁਐਸਟ ਕਰੂੰਗਾ ਕਿ ਛੋਟੇ ਬੱਚਿਆਂ ਨੂੰ ਖਾਣ ਵਾਲੀਆਂ ਦਵਾਈਆਂ ਵਾਲੇ ਵੈਦਾਂ ਕੋਲੇ ਨਾ ਲੈ ਕੇ ਜਾਓ, ਉਹਨਾਂ ਦੇ ਟੀਕਾ ਹੀ ਲੱਗੂਗਾ। ਉਹਨਾਂ ਨੂੰ ਜਦੋਂ ਤੱਕ ਉਹਨਾਂ ਦੇ ਹਾਰਮੋਨ ਬੈਲੈਂਸ ਚੇਂਜ ਨਹੀਂ ਹੁੰਦੇ, ਜਿਵੇਂ ਮੰਨ ਲਓ 12-13 ਸਾਲ ਦੀ ਉਮਰ ਨਹੀਂ ਹੋ ਜਾਂਦੀ, ਉਦੋਂ ਤੱਕ ਉਹਨੂੰ ਓਰਲ ਦਵਾਈ ਨਹੀਂ ਦੇਣੀ, ਖਾਣ ਵਾਲੀ ਦਵਾਈ ਨਹੀਂ ਦੇਣੀ। ਔਰ ਜੇ ਤੁਸੀਂ ਦਿਓਗੇ ਉਹਦੇ ਜ਼ਿੰਮੇਵਾਰ ਤੁਸੀਂ ਆਪ ਹੋਵੋਗੇ, ਕਿਸੇ ਦਾ ਕਸੂਰ ਨਹੀਂ ਹੈ। ਇਸ ਕਰਕੇ ਮੇਰੀ ਇਹ ਗੱਲ ਜ਼ਰੂਰ ਪੱਲੇ ਬੰਨ੍ਹ ਲਿਓ, ਕੋਈ ਪਤਾ ਨਹੀਂ ਕਿਹਨੇ ਕਦੋਂ ਕਿੱਧਰ ਨੂੰ ਤੁਰ ਜਾਣਾ, ਪਰ ਗੱਲਾਂ ਜਿਹੜੀਆਂ ਨੇ ਉਹ ਰਹਿ ਜਾਂਦੀਆਂ ਨੇ। ਤੁਸੀਂ ਇਹ ਗੱਲ ਨੂੰ ਪੱਲੇ ਬੰਨ੍ਹ ਕੇ ਰੱਖੋ। ਜੇ ਬੱਚੇ ਨੂੰ ਸ਼ੂਗਰ ਹੈ, ਨਾ ਰੋਣ ਦੀ ਲੋੜ ਨਾ ਕੁਛ ਕਰਨ ਦੀ ਲੋੜ। ਮੇਰੇ ਕੋਲ ਆ ਕੇ ਬਹੁਤ ਰੋਂਦੇ ਨੇ, ਸਾਨੂੰ ਵੀ ਰਵਾ ਜਾਂਦੇ ਨੇ ਮਾਂ ਬਾਪ, ਕਿਉਂਕਿ ਛੋਟੇ ਬੱਚੇ ਨੂੰ ਦੇਖ ਕੇ ਨਹੀਂ ਬਰਦਾਸ਼ਤ ਹੁੰਦਾ।
ਸਹੀ।
ਤੇ ਲੇਕਿਨ ਜੇ ਤੁਹਾਡੇ ਬੱਚੇ ਨੂੰ ਡਾਇਬਟੀਜ਼ ਹੈ ਤਾਂ ਬਿਲਕੁਲ ਰੋਣਾ ਨਹੀਂ, ਕਿਉਂਕਿ ਉਹ ਸ਼ੂਗਰ ਹੈ, ਉਹ ਉਹਨੂੰ ਜਾਊਗੀ ਜਦੋਂ ਉਹਦਾ ਬੈਲੈਂਸ ਠੀਕ ਹੋਊਗਾ 12ਵੇਂ ਸਾਲ ਦੀ ਉਮਰ 'ਚ। ਇਸ ਕਰਕੇ ਇਹ ਗੱਲ ਪੱਲੇ ਬੰਨ੍ਹ ਕੇ ਰੱਖੋ ਔਰ ਬੱਚਿਆਂ ਨੂੰ ਉਸ ਉਮਰ ਤੱਕ ਲੈ ਕੇ ਜਾਓ ਤੇ ਉਦੋਂ ਜਾ ਕੇ ਕਿਸੇ ਵੈਦ ਜਾਂ ਡਾਕਟਰ ਦੀ ਸਲਾਹ ਲਓ।
ਪਰ ਗੋਇਲ ਸਾਹਿਬ ਇੱਕ ਹੋਰ ਵੀ ਗੱਲ ਨਾ ਵੀ ਤੁਹਾਡੇ ਕੋਲੇ ਤਾਂ ਜਿਹੜਾ ਮਰੀਜ਼ ਬਹੁਤ ਸਾਰੇ ਆਉਂਦੇ ਆ, ਮੈਨੂੰ ਐ ਲੱਗਦਾ ਜਿਹੜਾ ਸਾਡੇ ਪੰਜਾਬੀਆਂ ਦੇ ਸੁਭਾਅ 'ਚ ਸ਼ਾਮਲ ਆ, ਭਾਵੇਂ ਮੈਨੂੰ ਡਾਕਟਰ ਨੇ ਮਨਾ ਕੀਤਾ ਹੋਵੇ, ਪਰ ਫਿਰ ਕਹਿਣਗੇ ਖਾਂਦੇ ਪੀਂਦੇ ਮਰ ਜਗੇ ਤਾਂ ਕੋਈ ਨਹੀਂ, ਬੰਦੇ ਦਾ ਮਿੰਟ ਦਾ ਭਰਵਾਸਾ ਨਹੀਂ,
ਜਦੋਂ ਚੇਂਜ ਆਉਂਦੀ ਹੈ। ਹੂੰ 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 ਹੂੰ
ਸਹੀ,
ਹੂੰ
ਕੀ ਪਤਾ ਵੀ ਬੁਲਾਵਾ ਕਦੋਂ ਆ ਜੇ। ਉਹ ਜੇ ਆ ਜੇ ਤਾਂ ਲੱਡੂ ਕਰਕੇ ਥੋੜੀ ਆਉਣਾ ਚਾਹੀਦਾ, ਉਹ ਆਉਣਾ ਤਾਂ ਹੈ ਹੀ, ਮੈਨੂੰ ਵੀ ਆ ਜਾਣਾ, ਜਲੇਬੀ ਕਰਕੇ ਕਾਹਤੋਂ ਆਵੇ, ਕੋਈ ਹੋਰ ਗੱਲ ਕਰਕੇ ਆ ਜੇ।
ਹੂੰ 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 ਹੂੰ
ਜਦੋਂ ਸਾਨੂੰ ਡਾਕਟਰ ਨੇ ਮਨਾ ਕੀਤਾ, ਜਦੋਂ ਸਾਨੂੰ ਸ਼ੂਗਰ ਹੈ, ਤੇ ਫਿਰ ਫਿੱਕੀ ਚਾਹ ਦੇ ਨਾਲ 3 ਗੁਲਾਬ ਜਾਮਣਾ ਕਿਉਂ ਖਾਂਦੇ ਆ?
ਬਿਲਕੁਲ।
<laughs>
ਤੇ ਬਹੁਤੇ ਤਾਂ ਇਹੋ ਜਿਹੇ ਹੈ ਜੀ ਜਿਹੜੇ ਮਿੱਠਾ ਪੂਰਾ ਦੱਬ ਕੇ ਖਾ ਕੇ ਮੁੜ ਕੇ ਗੋਲੀ ਲੱਭੀ ਜਾਣਗੇ ਵੀ ਮੈਂ
ਹਾਂ,
ਹਾਂ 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 ਹਾਂ।
ਸ਼ੂਗਰ ਵਾਲੀ ਗੋਲੀ ਖਾ ਲੂੰ ਕੋਈ ਗੱਲ ਨਹੀਂ, ਪਰ ਦੋ ਗੁਲਾਬ ਜਾਮਣਾ ਨਹੀਂ ਛੱਡਣੀ।
ਇੱਥੇ ਉਹ ਮਾਰ ਕੇ ਸੂਈ ਕਰੀ ਜਾਣਗੇ, ਅੱਜ ਕਾਫੀ ਆ, ਬਿਸਕਟ ਦੇਣਾ।
<laughs> ਪਰ ਇਹ ਟਹਿਣਾ ਸਾਹਿਬ ਦੇਖੋ, ਤੁਸੀਂ ਹੱਸਦੇ ਹੱਸਦੇ ਜਿਹੜੀ ਗੱਲ ਕਹੀ ਹੈ, ਇਹ ਬਹੁਤ ਹੀ ਦੁਖਦਾਈ ਗੱਲ ਹੈ, ਇਹ ਪੱਕਾ ਸੱਚ ਹੈ।
ਹਾਂ, ਅੱਛਾ, ਬਿਲਕੁਲ।
ਇਹ ਮੈਂ ਸਾਰੇ ਲੋਕਾਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਇਹਨੂੰ ਪ੍ਰੋਗਰਾਮ ਨੂੰ ਦੇਖਣ ਤੋਂ ਬਾਅਦ ਪਹਿਲਾਂ ਤਾਂ ਇਹ ਨਿਯਮ ਬਣਾਓ ਕਿ ਜੇ ਤੁਹਾਨੂੰ ਸ਼ੂਗਰ ਹੋ ਚੁੱਕੀ ਹੈ ਤਾਂ ਜਿੰਨਾ ਵੀ ਤੁਹਾਨੂੰ ਦੱਸਿਆ ਗਿਆ ਓਨਾ ਹੀ ਖਾਓ, ਔਰ ਜਿਸ ਤਰ੍ਹਾਂ ਦੀਆਂ ਦਵਾਈਆਂ ਦੱਸੀਆਂ ਗਈਆਂ ਨੇ ਉਹ ਖਾਓ। ਕੋਸ਼ਿਸ਼ ਕਰੋ ਕਿ ਇਹਨੂੰ ਆਯੁਰਵੈਦਿਕ ਦੇ ਵਿੱਚ ਕਨਵਰਟ ਕਰਕੇ ਠੀਕ ਕਰੋ। ਜੇ ਆਯੁਰਵੈਦਿਕ ਦੇ ਥਰੂ ਤੁਸੀਂ ਇਹਨੂੰ ਠੀਕ ਕਰਨ 'ਚ ਕਾਮਯਾਬ ਹੋਗੇ।